ਮਿੱਤਰੋ, ਪੰਜਾਬ ਹਰਿਆਣੇ ਦੀ ਹੱਦ ਦੇ ਉੱਤੇ ਜਿੱਥੇ ਸੰਗਰੂਰ ਜ਼ਿਲ੍ਹੇ ਦਾ ਅਖੀਰਲਾ ਪਿੰਡ ਆ, ਉਹਦੇ ਨਾਲ ਲੱਗਵਾਂ ਹਰਿਆਣੇ ਦਾ ਪਹਿਲਾ ਪਿੰਡ ਆ ਰਸੀਦਾਂ। ਸੋ ਰਸੀਦਾਂ ਪਿੰਡ ਵਾਲੇ ਬਾਈ ਭਗਵਾਨ ਭੁੱਲਰ ਦੇ ਨਾਲ ਗੱਲਬਾਤ ਕਰਾਉਣੀ ਆ ਤੁਹਾਡੀ ਅੱਜ। ਵੀਡੀਓ ਦੇ ਵਿੱਚ ਆਪਾਂ ਬਾਈ ਦੇ ਮਾਰਵਾੜੀ ਬਛੇਰੇ ਪਰਮਰਾਜ ਦੀ ਸਟੱਡ ਸਰਵਿਸ ਓਪਨ ਕੀਤੀ ਆ। ਬਹੁਤ ਸੋਹਣਾ ਬਛੇਰਾ ਯਾਰ ਤਿਆਰ ਹੋਇਆ, ਦੋ ਦੰਦ ਹੋ ਗਿਆ ਤੇ ਕੱਦ ਚੌਂਹਠ ਇੰਚ ਕਰ ਗਿਆ। ਮਾਰਕਿੰਗ ਵਾਲੀਆਂ ਵੀ ਜਮਾਂ ਕਸਰਾਂ ਕੱਢੀਆਂ ਪਈਆਂ ਨੇ। ਮੱਥੇ ਬਹੁਤ ਸੋਹਣਾ ਬਲੇਜ ਆ ਇਹਦੇ, ਤਿੰਨ ਪੈਰ ਚਿੱਟੇ ਆ ਤੇ ਬਾਕੀ ਸਾਰਾ ਪਿਓਰ ਜੈਡ ਬਲੈਕ ਆ। ਇਹਦੀ ਲਾਈਨ ਵੀ ਬੜੀ ਵੱਖਰੀ ਆਲੀਸ਼ਾਨ ਲਾਈਨ ਤੋਂ ਹਟ ਕੇ। ਪਿਓ ਵਾਲੇ ਪਾਸਿਓਂ ਇਹ ਹੰਸਰਾਜ ਬਰਖਾਣੇ ਵਾਲੀ ਲਾਈਨ ਚੋਂ ਆ ਗਿਆ। ਚੌਧਰੀ ਘੋੜੇ ਦਾ ਬੱਚਾ ਇਹ ਤੇ ਸ਼ੌਰੀਆ ਘੋੜੇ ਦਾ ਪੋਤਾ। ਇਹਦੇ ਪਿਓ ਦਾਦੇ ਵਿਕ ਕੇ ਰਿਲਾਇੰਸ ਚਲੇ ਗਏ। ਤੇ ਜੇ ਮਾਂ ਵਾਲੇ ਪਾਸਿਓਂ ਗੱਲ ਕਰੀਏ ਆਪਾਂ ਤਾਂ ਦਾਨੇ ਘੋੜੇ ਦਾ ਇਹ ਦੋਹਤਾ ਗਾ। ਮਾਂ ਇਹਦੀ ਦਾਨੇ ਦੀ ਡਾਇਰੈਕਟ ਸੀ, ਦਾਨਾ ਵੀ ਰਿਲਾਇੰਸ ਚਲਾ ਗਿਆ। ਸੋ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ, ਜਿਹਦੇ ਨਾਨੇ ਦਾਦੇ ਤੇ ਪਿਓ ਵਿਕ ਕੇ ਰਿਲਾਇੰਸ ਚਲੇ ਗਏ, ਰਿਲਾਇੰਸ ਨੂੰ ਜਿਹੜੇ ਘੋੜੇ ਪਸੰਦ ਆਏ ਤਾਂ ਉਹਦੇ ਬੱਚੇ ਦੇ ਵਿੱਚ ਵੀ ਗੱਲਬਾਤ ਤਾਂ ਕੋਈ ਨਾ ਕੋਈ ਹੋਣੀ ਆ। ਸੋ ਦੂਜੀ ਵੱਡੀ ਗੱਲ ਆ ਜਿਹੜੀ ਬਾਈ ਨੇ ਇਹਦੀ ਸਟੱਡ ਸਰਵਿਸ ਦੀ ਫੀਸ ਬੜੀ ਜਾਇਜ਼ ਰੱਖੀ ਆ, ਸਿਰਫ ਇੱਕੀ ਹਜ਼ਾਰ ਰੁਪਈਆ ਤੇ ਵੱਖਰੀ ਲਾਈਨ ਆ। ਮਿੱਤਰੋ, ਬਾਈ ਭਗਵਾਨ ਭੁੱਲਰ ਦਾ ਨੰਬਰ ਨੋਟ ਕਰ ਲਓ। ਬਾਈ ਨੂੰ ਘੋੜੇ ਘੋੜੀਆਂ ਤੋਂ ਇਲਾਵਾ ਮੱਝਾਂ ਗਾਵਾਂ ਦਾ ਬੜਾ ਸ਼ੌਂਕ ਆ। ਤਕਰੀਬਨ ਸਾਰੇ ਭਰਾ ਇਹਨੂੰ ਪੰਜਾਬ ਹਰਿਆਣੇ ਵਾਲੇ ਤੇ ਜਾਂ ਕਹਿ ਲਓ ਰਾਜਸਥਾਨ ਵਾਲੇ ਜਾਣਦੇ ਹੀ ਆ। ਬਾਈ ਨੇ ਘੋੜੇ ਬੰਦਿਆਂ ਨੂੰ ਦਵਾਏ ਵੀ ਬਹੁਤ ਆਪਦੇ ਸਰਕਲ ਦੇ ਵਿੱਚੋਂ ਤੇ ਘੋੜੀਆਂ ਦਾ ਲੈਣ ਦੇਣ ਵੀ ਕਰ ਲੈਂਦਾ। ਤੇ ਬਾਕੀ ਜੇ ਕਿਸੇ ਭਰਾ ਨੂੰ ਬਛੇਰਾ ਪਸੰਦ ਆਉਂਦਾ, ਕਿਸੇ ਦੀ ਰੁਚੀ ਬਣਦੀ ਹੈ ਇਹਨੂੰ ਖਰੀਦਣ ਦੀ, ਤਾਂ ਇਹਦੀ ਡੀਲ ਦੀ, ਇਹਦੇ ਸੌਦੇ ਦੀ ਗੱਲਬਾਤ ਵੀ ਤੁਸੀਂ ਕਰ ਸਕਦੇ ਹੋ ਬਾਈ ਦੇ ਨਾਲ। ਵੈਸੇ ਜਿਹੜੀ ਵੀਡੀਓ ਕੀਤੀ ਆ ਇਹਦੀ ਸਟੱਡ ਸਰਵਿਸ ਓਪਨ ਕਰਨ ਵਾਸਤੇ ਕੀਤੀ ਆ। ਸੋ ਜਿਵੇਂ ਮੈਂ ਤੁਹਾਨੂੰ ਦੱਸਿਆ, ਬਾਈ ਨੂੰ ਘੋੜੇ ਘੋੜੀਆਂ ਦੇ ਨਾਲ ਮੱਝਾਂ ਗਾਵਾਂ ਦਾ ਬੜਾ ਸ਼ੌਂਕ ਆ, ਬਰੀਡ ਦੇ ਉੱਤੇ ਬਾਈ ਕੰਮ ਕਰ ਰਿਹਾ, ਉਹ ਕਿਵੇਂ ਉਹ ਵੀ ਦੱਸਦੇ ਆ। ਤੇ ਉਸ ਤੋਂ ਪਹਿਲਾਂ ਤੁਸੀਂ ਐਸ ਘੋੜੀ ਕੰਨੀ ਨਿਗਾਹ ਮਾਰੋ। ਇਹ ਮਾਰਵਾੜੀ ਘੋੜੀ ਕਾਟੋਂ ਇਹਦੀ ਹਾਈਟ ਬਾਹਰ ਆ। ਇਹਦੇ ਮਗਰ ਆਹ ਦਮਦਾਰ ਘੋੜੇ ਦਾ ਬੱਚਾ ਗਾ, ਕੁਛ ਕੁ ਦਿਨਾਂ ਦਾ ਬੱਚਾ, ਤੇ ਘੋੜੀ ਦੁਬਾਰੇ ਸਿਲੇ ਦੇ ਵਿੱਚ ਬਾਈ ਨੇ ਮੇਟ ਕਰਾਤੀ। ਇਹ ਦੁੱਲੇ ਤੋਂ ਹੁਣ ਦੁਬਾਰੇ ਮੇਟ ਕਰਾਤੀ। ਚੈਂਪੀਅਨ ਘੋੜਾ ਜਿਹੜਾ ਮੱਜੂ ਕੇ ਬਲੱਡ ਲਾਈਨ ਦਾ, ਸਾਰੇ ਤਕਰੀਬਨ ਤੁਸੀਂ ਜਾਣਦੇ ਹੀ ਹੋ। ਸਾਂਗਣ ਵਾਲੇ ਬਾਈ ਦੀਪ ਦੇ ਕੋਲੇ ਆ। ਘੋੜੀ ਪੰਜ ਕਲਿਆਣੀ ਆ ਮਿੱਤਰੋ। ਮਾਰਕਾ ਘੋੜੀ ਦਾ ਵੀ ਬੜਾ ਸੋਹਣਾ, ਹੱਡ ਗੋਡੇ ਦੀ ਮਜ਼ਬੂਤ ਆ, ਲੈਂਥ ਬੜੀ ਆ, ਖੁੱਲੀ ਬੜੀ ਆ, ਕੰਨ ਕੁੰਨ ਸ਼ਕੀਨ ਆ ਘੋੜੀ ਦੇ। ਸੋ ਘੋੜੀ ਬਾਰੇ ਵੀ ਤੁਸੀਂ ਸੈੱਟ ਬਾਰੇ ਗੱਲਬਾਤ ਕਰ ਸਕਦੇ ਹੋ। ਤੇ ਬਾਈ ਨੂੰ ਜਿਵੇਂ ਮੈਂ ਤੁਹਾਨੂੰ ਦੱਸਿਆ ਮੱਝਾਂ ਦਾ ਸ਼ੌਂਕ ਆ, ਉਹ ਕਿਵੇਂ ਆ, ਤੇ ਫਿਰ ਤੁਸੀਂ ਇੱਧਰ ਨਿਗਾਹ ਮਾਰੋ। ਪੰਜਾਬ ਦੇ ਵਿੱਚੋਂ ਬਾਈ ਆਹ ਨਗੀਨਾ ਕੱਢ ਕੇ ਲੈ ਕੇ ਗਿਆ ਗਾ, ਜਿਹਦਾ ਨਾਮ ਆ ਬਾਬਰ ਟੂ। ਨੀਲੀ ਰਾਵੀ ਦਾ ਪੰਜਾਬ ਦਾ ਬੜਾ ਫੇਮਸ ਬੁੱਲ ਹੋਇਆਗਾ ਇਹ। ਤਕਰੀਬਨ ਛੇ ਸਾਲ ਇਹਦੀ ਉਮਰ ਆ। ਰਿਜ਼ਲਟ ਵੀ ਬੜੇ ਸੋਹਣੇ ਆ ਗਏ ਇਹਦੇ, ਰਿਕਾਰਡ ਵੀ ਚੰਗੇ ਬਣ ਗਏ ਇਹਦੇ ਅੱਗੇ ਝੋਟੀਆਂ ਦੇ ਦੁੱਧ ਦੇ। ਸੋ ਇਹਦਾ ਬਾਈ ਨੇ ਹੁਣ ਸੀਮਨ ਸਟਾਰਟ ਕਰਤਾ ਤੇ ਇਹਦੀ ਜਿਹੜੀ ਗੱਲਬਾਤ ਆਪਾਂ ਅਗਲੇ ਪਾਰਟ ਦੇ ਵਿੱਚ ਕਰਾਂਗੇ। ਆ ਬਾਈ ਦੇ ਬੱਚੇ ਨੂੰ ਵੀ ਬੜਾ ਸ਼ੌਂਕ ਆ, ਸਾਰਾ ਪਰਿਵਾਰ ਜਾਨਵਰਾਂ ਦਾ ਬੜਾ ਸ਼ੌਂਕ ਰੱਖਦਾ, ਬਰੀਡ ਦੇ ਉੱਤੇ ਬੜਾ ਕੰਮ ਕਰਦੇ ਆ। ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਸਿਰਫ ਪਰਮਰਾਜ ਬਾਰੇ ਕਰਨੀ ਆ ਤੇ ਆਜੋ ਫਿਰ ਕਰੀਏ ਸ਼ੁਰੂ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ beantmann ਆਪਣੇ ਫੇਸਬੁੱਕ ਪੇਜ ਤੇ YouTube channel ਤੇ ਇੱਕ ਅੱਜ ਨਵੀਂ ਖਾਸ ਵੀਡੀਓ ਲੈ ਕੇ ਆਇਆ। ਅੱਜ ਮੈਂ ਹਰਿਆਣੇ ਦੇ ਵਿੱਚ ਬੈਠਾ ਦੋਸਤੋ, ਜੀਂਦ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਹੈਗਾ rasidan। ਵੈਸੇ ਤਾਂ ਤਕਰੀਬਨ ਜਿੰਨੇ ਆਪਣੇ ਘੋੜਿਆਂ ਵਾਲੇ ਭਰਾ ਨੇ, ਮੇਰੇ ਨਾਲ ਬਾਈ ਭਗਵਾਨ ਸਿੰਘ ਜੀ ਬੈਠੇ, ਇਹਨਾਂ ਨੂੰ ਸਾਰੇ ਜਾਣਦੇ ਹੀ ਆ। ਸੋ ਅੱਜ ਦੀ ਜਿਹੜੀ ਵੀਡੀਓ ਆ ਬੜੀ ਇੰਟਰਸਟਿੰਗ ਹੋਣ ਵਾਲੀ ਆ। ਇਸ ਵੀਡੀਓ ਦੇ ਵਿੱਚ ਇੱਕ ਤਾਂ ਆਪਾਂ ਤੁਹਾਨੂੰ ਮਾਰਵਾੜੀ ਵਛੇਰਾ ਦਿਖਾਉਣਾ, ਜਿਹੜਾ ਬਾਈ ਨੇ ਸਟੱਡ ਸਰਵਿਸ ਵਾਸਤੇ ਹੁਣ ਅੱਜ ਓਪਨ ਕੀਤਾਗਾ, ਤੇ ਇੱਕ ਤੁਹਾਨੂੰ ਆਪਾਂ ਨੀਲੀ ਰਾਵੀ ਦਾ ਝੋਟਾ ਦਿਖਾਵਾਂਗੇ। ਵੈਸੇ ਇਸ ਵੀਡੀਓ ਦੇ ਆਪਾਂ ਦੋ ਪਾਰਟ ਬਣਾਵਾਂਗੇ, ਕਿਉਂਕਿ ਕੁਛ ਕੁ ਭਰਾ ਘੋੜਿਆਂ ਵਾਲੇ ਪਾਸੇ ਇੰਟਰਸਟਡ ਹੁੰਦੇ ਆ ਤੇ ਕੁਛ ਕੁ ਦਾ ਜਿਹੜਾ ਰੁਝਾਨ ਆ ਮੱਝਾਂ ਗਾਵਾਂ ਵਾਲੇ ਪਾਸੇ ਹੁੰਦਾ। ਸੋ ਦੋ ਪਾਰਟ ਇਹਦੇ ਬਣਾਏ ਜਾਣਗੇ। ਵੀਡੀਓ ਦੇ ਵਿੱਚ ਜਿਹੜੀ ਪਹਿਲੀ ਗੱਲਬਾਤ ਆ ਉਹ ਆਪਾਂ ਮਾਰਵਾੜੀ ਵਛੇਰੇ ਬਾਰੇ ਕਰਾਂਗੇ, ਜਿਹਦੀ ਬਾਈ ਨੇ ਹੁਣ ਸਟੱਡ ਸਰਵਿਸ ਓਪਨ ਕੀਤੀ ਆ। ਸੋ ਇਹ ਹਰਿਆਣੇ ਤੇ ਪੰਜਾਬ ਦੇ ਬਾਰਡਰ ਦੇ ਉੱਤੇ ਪਿੰਡ ਪੈ ਜਾਂਦਾ rasidan, ਪਹਿਲਾ ਪਿੰਡ ਆ ਇਹ ਉੱਥੋਂ ਹਰਿਆਣੇ ਦਾ, ਖਨੌਰੀ ਬਾਰਡਰ ਦੇ ਨੇੜੇ ਰਹਿ ਜਾਂਦਾ। ਬਾਈ ਭਗਵਾਨ ਨੂੰ ਜਿਵੇਂ ਮੈਂ ਤੁਹਾਨੂੰ ਦੱਸਿਆ ਤਕਰੀਬਨ ਸਾਰੇ ਘੋੜਿਆਂ ਵਾਲੇ ਭਰਾ ਆਪਣੇ ਪੰਜਾਬ, ਹਰਿਆਣੇ ਤੇ ਰਾਜਸਥਾਨ ਦੇ ਜਾਣਦੇ ਹੀ ਆ, ਬਾਈ ਦੀ ਰੂਹ ਦੇ ਵਾਕਫ ਆ ਸਾਰੇ ਜਾਣੇ। ਤੇ ਬਾਈ ਨੇ ਕਾਫੀ ਹੱਦ ਤੱਕ ਸੇਲ ਪਰਚੇਜ ਦਾ ਕੰਮ ਵੀ ਪਹਿਲਾਂ ਕੀਤਾ ਤੇ ਹੁਣ ਕਰ ਵੀ ਰਹੇ ਆ। ਸੋ ਬਾਕੀ ਗੱਲਾਂ ਬਾਤਾਂ ਬਾਈ ਦੇ ਸ਼ੌਂਕ ਬਾਰੇ ਖੁੱਲ ਕੇ ਹੋਣਗੀਆਂ। ਮੱਝਾਂ ਗਾਵਾਂ ਦੇ ਵਿੱਚ ਵੀ ਬਾਈ ਨੂੰ ਬੜਾ ਇੰਟਰਸਟ ਆ। ਸੋ ਗੱਲਬਾਤ ਆਪਾਂ ਬਾਈ ਭਗਵਾਨ ਦੇ ਨਾਲ ਕਰਦੇ ਆ ਤੇ ਡਿਟੇਲ ਲੈਂਦੇ ਆ ਘੋੜੇ ਬਾਰੇ, ਤੇ ਜਿੰਨੇ ਵੀ ਨਾਲ ਆਪਣੇ ਭਰਾ ਬੈਠੇ ਆ ਸਾਰਿਆਂ ਦਾ ਪਹਿਲਾਂ ਸਵਾਗਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬੇਅੰਤ ਵੀਰੇ, ਸਤਿ ਸ਼੍ਰੀ ਅਕਾਲ, ਤੇਰਾ ਸਵਾਗਤ ਹੈ ਸਾਡੇ ਘਰ ਆਉਣ ਤੇ।
ਧੰਨਵਾਦ ਬਾਈ ਭਗਵਾਨ ਜੀ। ਤੇ ਪਹਿਲਾਂ ਤਾਂ ਭਗਵਾਨ ਵੀਰੇ, ਜਿਵੇਂ ਮੈਂ ਭਰਾਵਾਂ ਨੂੰ ਦੱਸਿਆ, ਆਪਣੇ ਪਿੰਡ rasidan ਦਾ ਪ੍ਰੋਪਰ ਐਡਰੈਸ ਕਲੀਅਰ ਕਰ ਦਿਓ ਵੀ ਨੇੜੇ ਕਿਹੜੇ ਪਿੰਡ ਪੈਂਦੇ ਆ, ਕਿੱਥੇ ਰਹਿ ਜਾਂਦਾ ਪਿੰਡ।
ਇਹ ਜੀਂਦ ਜ਼ਿਲ੍ਹੇ ਦਾ ਪਿੰਡ ਆ, ਨੇੜੇ ਆ ਸਾਡਾ ਹਰਿਆਣੇ 'ਚ ਪੈ ਜਾਂਦਾ ਨਾ ਇਹ, ਤੇ ਨਰਵਾਣਾ ਸ਼ਹਿਰ ਲੱਗਦਾ ਸਾਨੂੰ, ਤੇ ਪੰਜਾਬ ਦੇ ਪਾਤੜਾਂ ਖਨੌਰੀ ਲੱਗਦੇ ਆ।
ਹਾਂਜੀ ਬਾਈ। ਹੂੰ ਠੀਕ ਹੈ ਬਾਈ।
ਇਹ ਬਾਰਡਰ ਤੇ ਪਹਿਲਾ ਪਿੰਡ ਆ ਹਰਿਆਣੇ ਦਾ, ਨਾਲ ਸੰਗਰੂਰ ਜ਼ਿਲ੍ਹਾ ਪੈ ਜਾਂਦਾ।
ਠੀਕ ਹੈ। ਹੂੰ
ਤੇ rasidan ਪਿੰਡ ਸਾਡਾ ਸ਼ੁਰੂ ਤੋਂ ਹੀ ਮਸ਼ਹੂਰ ਰਿਹਾ ਡੰਗਰਾਂ 'ਚ, ਝੋਟਿਆਂ 'ਚ ਤੇ ਮੱਝਾਂ ਗਾਵਾਂ ਘੋੜੀਆਂ 'ਚ ਸ਼ੁਰੂ ਦਾ ਹੀ।
ਠੀਕ ਹੈ ਬਾਈ।
ਜਿਹੜੇ ਜਾਣਦੇ ਆ ਸਾਰੇ ਪਤਾ ਹੀ ਆ ਵੀ rasidan ਪਿੰਡ ਦੇ ਵਿੱਚ ਜਾਨਵਰ ਚੰਗਾ ਮਿਲਦਾ ਸ਼ੁਰੂ ਤੋਂ ਹੀ।
ਹੂੰ ਹਾਂ, ਵੈਸੇ ਵੀ ਇੱਕ ਗੱਲ ਹੋਰ ਬਾਈ, ਹਰਿਆਣਾ ਤਾਂ ਵੈਸੇ ਵੀ ਮੱਝਾਂ ਗਾਵਾਂ ਵਾਸਤੇ ਮੰਨਿਆ ਗਿਆ ਹਨਾ, ਦੁਧਾਰੂ ਪਸ਼ੂਆਂ ਵਾਸਤੇ।
ਹਾਂ ਜੀ ਹਾਂ, ਹਾਂ ਜੀ ਹਾਂ, ਦੁਧਾਰੂ ਹੈ। ਜੀਂਦ ਜ਼ਿਲ੍ਹਾ ਸਾਡਾ ਮੁਰ੍ਹਾ ਵਾਸਤੇ ਪ੍ਰਸਿੱਧ ਆ, ਚੰਗੀ ਮੱਝ ਮਿਲ ਜਾਂਦੀ ਇੱਥੇ।
ਠੀਕ ਹੈ ਬਾਈ। ਸੋ ਭਗਵਾਨ ਬਾਈ, ਜਿਵੇਂ ਤੁਸੀਂ ਦੱਸਿਆ ਵੀ ਜਿਹੜਾ ਪਿੰਡ ਰਸੀਦਾ ਆਪਣਾ ਖਨੌਰੀ ਬਾਰਡਰ ਦੇ ਵੀ ਨੇੜੇ ਰਹਿ ਜਾਂਦਾ, ਖਨੌਰੀ ਬਾਰਡਰ ਆ ਜਿਹੜਾ ਆਪਾਂ ਨੂੰ ਕਿੰਨਾ ਪੈ ਜਾਂਦਾ?
ਖਨੌਰੀ ਸਾਨੂੰ ਪੈ ਗਿਆ ਸੋਲਾਂ ਕਿਲੋਮੀਟਰ।
ਜਿੱਥੇ ਅੱਜ ਕੱਲ ਆਪਣਾ ਕਿਸਾਨੀ ਅੰਦੋਲਨ ਦਾ ਧਰਨਾ ਲੱਗਿਆ ਵਾ ਨਾ।
ਹਾਂ ਇੱਥੇ, ਹਾਂ ਉੱਥੇ ਧਰਨਾ ਲੱਗਿਆ ਉਰਲੇ ਪਾਸੇ, ਉਹਦਾ ਧਰਨਾ ਤਾਂ ਸਾਨੂੰ ਪੈ ਜਾਂਦਾ ਬਾਰਾਂ ਤੇਰਾਂ ਕਿਲੋਮੀਟਰ ਹੀ, ਪੰਜ ਕਿਲੋਮੀਟਰ ਅੱਗੇ ਖਨੌਰੀ ਹੈ।
ਠੀਕ ਹੈ ਬਾਈ। ਹੂੰ।
ਇੱਥੇ ਲੱਗਾ ਕਿਸਾਨਾਂ ਧਰਨਾ ਵੱਡੇ ਰੋਡ ਤੇ, ਹਾਈਵੇ ਤੇ।
ਠੀਕ ਹੈ ਬਾਈ।
ਹਾਂਜੀ
ਉੱਥੋਂ ਵੀ ਆਪਣੇ ਪਿੰਡ ਨੂੰ ਰੋਡ ਸਿੱਧਾ ਆ ਜਾਂਦਾ ਹਨਾ।
ਹਾਂਜੀ, ਸਿੱਧਾ ਆ ਜਾਂਦਾ ਜੀ।
ਠੀਕ ਹੈ ਬਾਈ।
ਹਾਂਜੀ, ਉੱਥੋਂ ਬਾਰਾਂ ਕਿਲੋਮੀਟਰ ਉਰਾਂ ਆ ਜਾਂਦਾ।
ਠੀਕ ਹੈ ਜੀ।
ਹਾਂਜੀ,
ਠੀਕ ਹੈ। ਤੇ ਇੱਧਰ ਤੁਸੀਂ ਦੱਸਿਆ ਸੀ ਜਿਹੜਾ ਆਪਣਾ ਪੰਜਾਬ ਦਾ ਕਿਹੜਾ ਪਿੰਡ ਨਾਲ ਰਹਿ ਜਾਂਦਾ ਰਸੀਦਾਂ ਦੇ?
ਇਹ ਗਲਾੜੀ ਪਿੰਡ ਆ ਇੱਥੇ ਨਾਲ।
ਇਹ ਪੰਜਾਬ ਦਾ ਲਾਸਟ ਪਿੰਡ ਆ ਗਲਾੜੀ।
ਹਾਂਜੀ ਹਾਂ, ਇੱਥੋਂ ਇੱਕ ਕਿਲੋਮੀਟਰ ਗਲਾੜੀ ਆ, ਨਾਲ ਹੀ ਸਾਡੇ ਪਿੰਡ ਦੀ ਜ਼ਮੀਨ ਨਾਲ ਜ਼ਮੀਨ ਪੈਂਦੀ ਆ ਪੰਜਾਬ ਦੀ।
ਠੀਕ ਹੈ ਜੀ। ਠੀਕ ਠੀਕ ਹੈ ਬਾਈ। ਭਗਵਾਨ ਬਾਈ, ਜਿੰਨੇ ਭਰਾ ਆਪਣੇ ਨਾਲ ਬੈਠੇ ਆ ਪਿੰਡ ਦੇ ਜਾਂ ਆਪਣੇ ਚਾਚੇ ਤਾਏ ਜੋ ਵੀ, ਇਹਨਾਂ ਬਾਰੇ ਸਾਰਾ ਦੱਸ ਦਿਓ।
ਹਾਂ, ਇਹ ਪਿੰਡੋਂ ਹੀ ਮਿੱਤਰ ਹੈ ਆਪਣਾ, ਲਾਡਾ ਨਾਂ।
ਠੀਕ ਹੈ ਬਾਈ।
ਇਹ ਵੀਰ ਇੱਥੋਂ ਪੰਜਾਬ ਚੋਂ ਹੀ, ਗਲੌਲੀ ਪਿੰਡ ਹੈ, ਅਵਤਾਰ ਸਿੰਘ ਇਹਦਾ ਨਾਂ।
ਠੀਕ ਹੈ ਬਾਈ।
ਇਹ ਮੇਰੇ ਤਾਇਆ ਜੀ ਦਾ ਬੇਟਾ ਹੈ ਜੀ, ਵੱਡੇ ਤਾਇਆ ਜੀ ਨੇ।
ਠੀਕ ਹੈ ਜੀ।
ਇਹ ਮੇਰੇ ਚਾਚਾ ਜੀ ਨੇ, ਇਹ ਵੀ ਚਾਚਾ ਜੀ ਨੇ, ਉਹ ਵੱਡਾ ਭਰਾ ਹੈ।
ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ
ਤੇ ਜੇ ਸ਼ੌਂਕ ਦੀ ਗੱਲ ਕਰੀਏ ਭਗਵਾਨ ਬਾਈ, ਕਿੰਨਾ ਕੁ ਪੁਰਾਣਾ ਸ਼ੌਂਕ ਆ ਤੁਹਾਡਾ ਘੋੜੀਆਂ ਦਾ?
ਹਾਂਜੀ
ਕਿਉਂਕਿ ਪਹਿਲਾਂ ਇੰਟਰਵਿਊ ਦੇ ਵਿੱਚ ਜਿਹੜੀ ਗੱਲਬਾਤ ਆਪਣੇ ਬਛੇਰੇ ਬਾਰੇ ਕਰਾਂਗੇ ਆਪਾਂ, ਮੱਝਾਂ ਗਾਵਾਂ ਵਾਲੇ ਆਪਾਂ ਅਗਲਾ ਪਾਰਟ ਬਣਾਵਾਂਗੇ ਆਪਣੇ ਝੋਟੇ ਬਾਰੇ ਆ ਜਿਹੜਾ।
ਹਾਂਜੀ। ਸ਼ੌਂਕ ਐਵੇਂ ਜੀ, ਛੋਟੇ ਹੁੰਦੇ ਤੋਂ ਹੀ ਸ਼ੌਂਕ ਸੀਗਾ ਮੈਨੂੰ ਘੋੜੀ ਰੱਖਣ ਦਾ। ਵੀ ਸ਼ੁਰੂ ਚ ਵੀ ਘਰੇ ਪਹਿਲੋਂ ਵੀ ਹੈਗਾ ਸੀ ਮਾਹੌਲ, ਕਿਉਂ ਸਾਡੇ ਦਾਦੇ ਉਧਰੋਂ ਪਾਕਿਸਤਾਨੋਂ ਘੋੜੀ ਨਾਲ ਆਈ ਸੀਗੀ ਸਾਡੀ।
ਹਾਂਜੀ ਬਾਈ। ਹੂੰ।
ਦਾਦੇ ਤਿੰਨ ਭਰਾ ਸੀਗੇ ਤੇ ਘੋੜੀਆਂ ਹੈਗੀਆਂ ਸੀ। ਇੱਕ ਪੀੜ੍ਹੀ ਵਿੱਚੋਂ ਡੈਡੀ ਹਰਾਂ ਦੀ ਵੀ ਨਹੀਂ ਰੱਖਿਆ, ਕਿਉਂ ਇਹ ਵਾਹੀ ਕਰਦੇ ਸੀਗੇ ਸਰਦਾਰ ਹੋਣੀ ਸਾਰੇ ਭਰਾ ਹੀ, ਤੇ ਇਹਨਾਂ ਨੇ ਨਹੀਂ ਘੋੜੀ ਰੱਖੀ ਹੈਗਾ।
ਠੀਕ ਹੈ। ਹਾਂਜੀ ਬਾਈ।
ਕਿ ਮੈਨੂੰ ਸ਼ੌਂਕ ਪਿਆ ਤੇ ਮੈਨੂੰ ਦੋ ਹਜ਼ਾਰ ਚੌਦਾਂ ਚ ਮੈਂ ਘੋੜੀ ਫਿਰ ਲੈ ਲਈ।
ਅੱਛਾ ਜੀ।
ਘੋੜੀਆਂ 'ਚ ਮੈਂ ਆ ਗਿਆ, ਉਦੋਂ ਘੋੜਾ ਵੀ ਲਿਆ, ਘੋੜੀ ਵੀ ਲਈ, ਫਿਰ ਘੋੜੀਆਂ ਅੱਠ ਦਸ ਅੱਠ ਦਸ ਰਹੀ ਗਈਆਂ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂ,
ਤਕਰੀਬਨ ਜੇ ਆਪਾਂ ਤੁਹਾਡੀ ਉਮਰ ਦੇ ਤਜਰਬੇ ਦੇ ਹਿਸਾਬ ਨਾਲ ਗੱਲ ਕਰ ਲਈਏ ਤਾਂ ਮੋਟਾ ਜਿਹਾ ਦੱਸ ਦਿਓ ਵੀ ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਘੋੜੀਆਂ?
ਮੈਨੂੰ ਬਾਰਾਂ ਤੇਰਾਂ ਸਾਲ ਹੋ ਗਏ ਘੋੜੀਆਂ ਗਾੜੀਆਂ ਰੱਖੇ।
ਠੀਕ ਹੈ ਬਾਈ।
ਹਾਂ, ਦਸ ਬਾਰਾਂ ਲਾ ਲਓ ਬਾਈ ਨੇ।
ਠੀਕ ਹੈ ਬਾਈ। ਤੇ ਉਸ ਤੋਂ ਬਾਅਦ ਬਾਈ ਫਿਰ ਮੰਨ ਲਓ ਖਰੀਦ ਵੇਚ ਦਾ ਵੀ ਕੰਮ ਚੱਲਦਾ ਰਿਹਾ?
ਹਾਂ, ਖਰੀਦ ਵੇਚ ਦਾ ਵੀ ਕੀਤਾ ਬਾਈ, ਮੱਝਾਂ ਵੀ ਲਈਆਂ, ਘੋੜੀਆਂ ਵੀ ਲਈਆਂ, ਘੋੜੇ ਵੀ ਲਏ, ਸਾਰੇ ਕੰਮ ਕੀਤੇ ਵੀਰੇ, ਸ਼ੌਂਕ ਸਾਰੇ ਹੀ ਆ ਤਕਰੀਬਨ।
ਹੂੰ ਹੂੰ। ਠੀਕ ਹੈ ਬਾਈ।
ਹਾਂਜੀ
ਤੇ ਭਗਵਾਨ ਬਾਈ, ਜਿੰਨਾ ਕੁ ਜਦੋਂ ਆਪਾਂ ਪਹਿਲਾਂ ਤੁਹਾਨੂੰ ਮਿਲੇ ਨਹੀਂ ਸੀ ਹਨਾ, ਆਪਣੀ ਕਈ ਵਾਰ ਫੋਨ ਤੇ ਗੱਲ ਹੋਈ ਆ, ਤਾਂ ਜਿੰਨਾ ਕੁ ਮੈਂ ਤੁਹਾਡੇ ਬਾਰੇ ਜਾਣਦਾ ਸੀਗਾ, ਪੰਜਾਬ ਦੇ ਵਿੱਚ ਜਿੰਨਾ ਕੁ ਤੁਹਾਡਾ ਜ਼ਿਕਰ ਹੁੰਦਾ ਸੀਗਾ ਵੀ ਰਸੀਦਾ ਪਿੰਡ ਵਾਲਾ ਭਗਵਾਨ, ਤੇ ਮੇਰਾ ਖਿਆਲ ਆ ਤੁਹਾਡਾ ਨਿੱਕਨੇਮ, ਸ਼ਾਰਟ ਨੇਮ ਭਾਨਾ ਵੀ ਕਹਿੰਦੇ ਆ ਮੇਰਾ ਖਿਆਲ ਭਗਵਾਨਾ।
ਹਾਂਜੀ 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 ਹਾਂ ਹਾਂ, ਭਗਵਾਨਾ ਕਹਿੰਦੇ ਆ ਮੈਨੂੰ। ਹਾਂ, ਭਗਵਾਨਾ।
ਤੇ ਮੈਂ ਜਿੰਨਾ ਕੁ ਤੁਹਾਡੇ ਬਾਰੇ ਸੁਣਦਾ ਰਹਿੰਦਾ ਸੀਗਾ, ਤੇ ਤੁਸੀਂ ਕਾਫੀ ਮੰਨ ਲਓ ਵੀ ਘੋੜੇ ਵੀ ਚੰਗੇ ਚੰਗੇ ਸਟੱਡ ਫਾਰਮ ਵਾਲਿਆਂ ਨੂੰ ਆਪਣੇ ਸਹਿਚਾਰ ਦੇ ਵਿੱਚੋਂ, ਸਰਕਲ ਦੇ ਵਿੱਚੋਂ ਦਬਾਏ ਆ ਹਨਾ।
ਹਾਂਜੀ ਹਾਂ, ਮੈਂ ਹਾਂ ਅੱਠ ਘੋੜੇ ਦਿੱਤੇ ਆ ਪੰਜਾਬ ਦੇ ਵਿੱਚ, ਨਾਮੀ ਘੋੜੇ ਅੱਠ ਖਰੀਦ ਕੇ ਦਿੱਤੇ ਆ ਤੇ ਸਾਰੇ ਸੱਜਣ ਮਿੱਤਰ ਖੁਸ਼ ਆ ਜਿਨ੍ਹਾਂ ਨੂੰ ਵੀ ਦਿੱਤੇ ਆ।
ਹੂੰ ਹੂੰ।
ਹਾਂਜੀ, ਨੁਕਰੇ ਵੀ ਦਿੱਤੇ ਆ।
ਠੀਕ।
ਤਹਿਸੀਲਦਾਰ ਸਟੱਡ ਫਾਰਮ ਆ ਨਵਦੀਪ ਭੁੱਲਰ ਆ, ਉਹਦੇ ਕੋਲ ਦੋ ਘੋੜੇ ਤਿੰਨ ਲੈ ਗਿਆ ਹੁਣ ਮੇਰੇ ਤੋਂ, ਆਪਾਂ ਲੈ ਕੇ ਦਿੱਤੇ ਆ ਤੇ ਸੱਜਣ ਵੀ ਖੁਸ਼ ਆ।
ਹਾਂਜੀ ਹਾਂਜੀ ਬਾਈ।
ਤੇ ਚੰਗੇ ਘੋੜੇ ਸੱਤਰ ਸੱਤਰ ਇੰਚ ਦੇ ਕੱਢ ਕੇ ਦਿੱਤੇ ਆ ਭਾਅ ਚ।
ਹੂੰ।
ਠੀਕ ਹੈ ਬਾਈ।
ਹਾਂਜੀ।
ਤੇ ਬੰਦੇ ਤੁਹਾਡੇ ਤੋਂ ਕਾਫੀ ਸੰਤੁਸ਼ਟ ਨੇ ਹਨਾ?
ਹਾਂਜੀ, ਸੰਤੁਸ਼ਟ। ਆਪਣਾ ਘੋੜਿਆਂ ਦਾ ਤਾਂ ਆਪਾਂ ਨੂੰ ਯਾਰ ਦੀਪ ਸੰਘਨ ਵਾਲਾ ਜਿਉਂਦਾ ਰਵੇ ਬਾਈ, ਆਪਣਾ ਉਸਤਾਦ ਆ, ਉਹਦੇ ਬਿਨਾ ਆਪਾਂ ਨਾ ਅਗਾਂਹ ਜਾਈਏ ਨਾ ਪਿੱਛੇ ਜਾਈਏ।
ਹਾਂਜੀ ਬਾਈ। ਹਾਂਜੀ।
ਦੁੱਲਾ ਘੋੜਾ ਉਹਦੇ ਕੋਲੇ ਹੁਣ ਸਟੱਡ ਦੇ ਰਿਹਾ, ਨਾਮੀ ਘੋੜਾ ਪੰਜਾਬ ਦਾ ਕੀ ਆਲ ਇੰਡੀਆ ਦਾ ਘੋੜਾ ਸਭ ਤੋਂ ਵਧੀਆ ਚੰਗਾ ਉਹ ਆ।
ਹਾਂਜੀ ਬਾਈ। ਹਾਂਜੀ ਬਾਈ। ਠੀਕ ਹੈ ਬਾਈ।
ਉਹ ਬਾਈ ਜਿਉਂਦਾ ਵਸਦਾ ਰਵੇ, ਕਦੇ ਵਿਚਾਰੇ ਨੇ ਆਪਾਂ ਨੂੰ ਕਦੇ ਉੱਨੀ ਇੱਕੀ ਦੇ ਵਿੱਚ ਵੀ ਆਪਣਾ ਸਾਥ ਦਿੱਤਾ, ਮਾੜੇ ਦਿਨਾਂ 'ਚ ਵੀ ਸਾਥ ਦਿੱਤਾ, ਚੰਗਿਆਂ 'ਚ ਤਾਂ ਦਿੰਦੇ ਹੀ ਆ ਸਾਰੇ।
ਠੀਕ ਹੈ ਜੀ ਬਾਈ।
ਹਾਂਜੀ ਹਾਂਜੀ
ਤੇ ਜਿਵੇਂ ਤੁਹਾਡਾ ਬਾਈ ਦੱਸਿਆ ਵੀ ਸਫ਼ਰ ਇਸ ਤਰ੍ਹਾਂ ਚੱਲਦਾ ਰਿਹਾ ਹਨਾ, ਤੁਹਾਨੂੰ ਇੰਨੇ ਸਾਲ ਹੋ ਗਏ, ਇੰਨਾ ਟਾਈਮ ਹੋ ਗਿਆ।
ਹਾਂਜੀ ਹਾਂ ਹਾਂਜੀ।
ਬਾਅਦ ਦੇ ਵਿੱਚ ਬਾਈ ਬਰੀਡਿੰਗ ਦਾ ਵੀ ਕੀਤਾ ਕੰਮ, ਘਰੇ ਘੋੜੀਆਂ ਵੀ ਸਵਾਈਆਂ ਜਾਂ ਜ਼ਿਆਦਾ ਸੇਲ ਪਰਚੇਜ ਕਰਨੀ ਰੁਝਾਨ ਰਿਹਾ ਤੁਹਾਡਾ?
ਨਾ ਨਾ ਨਾ, ਸੇਲ ਪਰਚੇਜ ਕੀਤੀ, ਬਰੀਡਿੰਗ ਤੇ ਕੰਮ ਘੱਟ ਕੀਤਾ। ਸ਼ੁਰੂ ਦੇ ਵਿੱਚ ਵੀ ਲੈ ਵਿੱਚ ਕੀਤੀ।
ਘੱਟ ਕੀਤਾ।
ਮੇਰੇ ਜਾਨਵਰ ਬਾਈ ਮਰ ਗਏ ਸੀਗੇ, ਕਾਫੀ ਘੋੜੀਆਂ ਮਰੀਆਂ ਘਰੇ ਦੱਬੀਆਂ ਨੇ।
ਅੱਛਾ।
ਮੈਂ ਪੰਜਾਹ ਸੱਠ ਲੱਖ ਦੇ ਜਾਨਵਰ ਆਪਣੇ ਮਰੇ ਆ ਜਿਹੜੇ ਘਰ ਦੱਬੇ ਆ।
ਹਾਂਜੀ ਬਾਈ। ਹੂੰ।
ਫਿਰ ਵੀ ਆਪਾਂ ਅੱਜ ਵਧੀਆ ਪੋਜੀਸ਼ਨ 'ਚ ਆ, ਪਰ ਜੇ ਇਹ ਘੋੜੀਆਂ ਲੈਂਦੀਆਂ ਨੇ ਤਾਂ ਦਿੰਦੀਆਂ ਵੀ ਇਹੀ ਨੇ, ਇਹਨਾਂ ਨੇ ਘਾਟਾ ਪੂਰਾ ਕਰਨਾ।
ਠੀਕ ਹੈ। ਬਿਲਕੁਲ ਬਾਈ, ਥੋੜਾ ਜਿਹਾ ਸਬਰ ਰੱਖ ਕੇ ਚੱਲਣਾ ਪੈਂਦਾ ਹਨਾ।
ਹਾਂ, ਨਾ ਜੀ ਨਾ, ਸਬਰ ਰੱਖ ਕੇ।
ਹਾਂਜੀ ਬਾਈ।
ਹਾਂ ਜੀ।
ਤੇ ਹੁਣ ਆਪਾਂ ਗੱਲਬਾਤ ਕਰ ਲਈਏ ਬਾਈ ਆਪਣੇ ਅੱਜ ਦਾ ਜਿਹੜਾ ਮਾਰਵਾੜੀ ਬਛੇਰੇ ਦੀ ਆਪਾਂ ਵੀਡੀਓ ਕੀਤੀ ਆ, ਇਹਦਾ ਨਾਂ ਕੀ ਰੱਖਿਆ ਸਭ ਤੋਂ ਪਹਿਲਾਂ ਇਹਦਾ?
ਇਹਦਾ ਪਰਮਰਾਜ ਨਾਂ ਹੈ ਜੀ।
ਠੀਕ ਹੈ ਬਾਈ।
ਇਹ ਚੌਧਰੀ ਘੋੜੇ ਦਾ ਬੱਚਾ ਹੈ।
ਹਾਂਜੀ।
ਚੌਧਰੀ ਸੀਗਾ ਸ਼ੌਰੀਆ ਦਾ ਤੇ ਸ਼ੌਰੀਆ ਸੀਗਾ ਵਰਖਾਣੇ ਵਾਲੇ ਹੰਸਰਾਜ ਦਾ।
ਠੀਕ ਹੈ ਜੀ।
ਇਹ ਹੰਸਰਾਜ ਵਰਖਾਣੇ ਵਾਲੀ ਲਾਈਨ ਆ ਗਈ।
ਹਾਂਜੀ ਬਾਈ।
ਮਾਂ ਹੈਗੀ ਇਹਦੀ ਦਾਨੇ ਦੀ ਤੇ ਮਾਂ ਦੀ ਮਾਂ ਹੈਗੀ ਹੈ ਜਾਲੀਆਂ ਸਰ ਵਾਲੇ ਰਾਜਹੰਸ ਦੀ।
ਹਾਂਜੀ। ਠੀਕ ਹੈ ਬਾਈ।
ਹਾਂਜੀ ਹਾਂ।
ਤੇ ਆਪਾਂ ਇਹ ਕਹਿ ਸਕਦੇ ਹਾਂ ਵੀ ਦੋਨੇ ਪਾਸੇ ਤੋਂ ਇਹਦਾ ਖਾਨਦਾਨ ਟੌਪ ਦਾ ਆ ਗਿਆ ਤੇ ਵੱਖਰੀਆਂ ਬਲੱਡ ਲਾਈਨਾਂ ਆ ਗਈਆਂ।
ਹਾਂਜੀ, ਟੌਪ ਦਾ ਜੀ। ਹਾਂਜੀ, ਤਿੰਨ ਵੱਖਰੀਆਂ ਵੱਖਰੀਆਂ ਬਲੱਡ ਲਾਈਨਾਂ ਸਮੇਤ ਲਿਆਏ।
ਜਿਵੇਂ ਆਪਣੇ ਦੇਖਦੇ ਹਾਂ ਆਮ ਤੌਰ ਜ਼ਿਆਦਾਤਰ ਜਿਹੜੇ ਹੁੰਦੇ ਆ ਘੋੜੇ ਅਲੀਸ਼ਾਨ ਬਲੱਡ ਲਾਈਨ ਦੇ ਜ਼ਿਆਦੇ ਆ, ਇਹ ਦੋਨੇ ਤਿੰਨੇ ਲਾਈਨਾਂ ਹੀ ਅਲੀਸ਼ਾਨ ਤੋਂ ਬਹੁਤ ਦੂਰ ਹੋ ਗਈਆਂ, ਹਟ ਕੇ ਆ, ਨੇੜੇ ਤੇੜੇ ਵੀ ਨਹੀਂ ਨਾ।
ਹਾਂ, ਆਲੀਸ਼ਾਨ ਹੀ ਤਕਰੀਬਨ ਚੱਲਦਾ, ਲਹਿਦਾ ਹੋ ਗਿਆ, ਹਟ ਕੇ ਆਏ। ਹਾਂਜੀ, ਹਟ ਕੇ ਆਏ।
ਠੀਕ ਆ ਬਾਈ। ਜਿਵੇਂ ਜ਼ਿਆਦਾਤਰ ਇਹ ਰਹਿੰਦਾ ਵੀ ਅੱਗੇ ਬਰੀਡ ਹੁੰਦੇ ਆ, ਮੰਨ ਲਓ ਬਰੀਡਿੰਗ ਹੁੰਦੀ ਆ, ਬਛੇਰੀਆਂ ਆਉਂਦੀਆਂ ਨੇ, ਘੋੜੀਆਂ ਬਣਦੀਆਂ ਨੇ, ਤਾਂ ਉਹਨਾਂ ਨੂੰ ਅੱਗੇ ਮੇਟ ਕਰਾਉਣ ਦੇ ਵਿੱਚ ਸਮੱਸਿਆ ਆਉਂਦੀ ਹੈ ਕਿਉਂਕਿ ਉਹ ਇੱਕ ਲਾਈਨ ਜ਼ਿਆਦਾ ਅੱਗੇ ਤੁਰ ਜਾਂਦੀ।
ਫਿਰ ਉਹ ਇਨਬਰੀਡਿੰਗ ਹੋ ਜਾਂਦੀ ਹੈ ਜੀ ਤਕਰੀਬਨ ਪੰਜਾਬ ਦੇ ਵਿੱਚ ਤਾਂ ਐਂ ਚੱਲਦਾ, ਕਿਉਂ ਨਾਮੀ ਘੋੜੇ ਉਹ ਹੀ ਨੇ ਜੀ, ਕਿ ਨਹੀਂ?
ਹਾਂਜੀ ਬਾਈ। ਹਾਂਜੀ। ਹਾਂਜੀ, ਉੱਥੇ ਇੱਕ ਜੀ ਗੇਮ ਘੁੰਮੀ ਜਾਂਦੀ ਹੈ ਨਾ ਸਰਕਲ 'ਚ।
ਉੱਥੇ ਇੱਕ ਜਿਹੀ ਗੇਮ ਘੁੰਮਦੀ ਆ ਜੀ। ਆਪਾਂ ਚਲੋ ਇਹ ਸੋਚਿਆ ਵੀ ਚਲੋ ਲਹਿਦਾ ਉਹਦਾ ਰੱਖੀਏ, ਬਦਲ ਦਈਏ ਆਪਾਂ ਇੱਕ ਲਾਈਨ, ਤੇ ਭਰਾ ਆਪਦੇ ਆਪਣੇ ਘੋੜੇ ਤੋਂ ਕੋਈ ਸਟੱਡ ਸਰਵਿਸ ਵੀ ਲੈਣਾ ਚਾਹੁੰਦਾ ਤੇ ਆਪਾਂ ਛੱਡਾਂਗੇ ਘੋੜਾ।
ਬਦਲਵਾਂ। ਹਾਂਜੀ ਬਾਈ। ਠੀਕ ਹੈ ਬਾਈ।
ਹਾਂਜੀ।
ਇਹਨੂੰ ਬਾਈ ਬਛੇਰੇ ਨੂੰ ਆਏ ਨੂੰ ਤੁਹਾਡੇ ਕੋਲੇ ਕਿੰਨਾ ਟਾਈਮ ਹੋ ਗਿਆ? ਬੱਚਾ ਲਿਆ ਸੀ ਤੁਸੀਂ?
ਮੇਰੇ ਕੋਲ ਸੋਲਾਂ ਸਤਾਰਾਂ ਮਹੀਨੇ ਹੋ ਗਏ, ਬੱਚਾ ਲਿਆ ਸੀ ਬਾਈ ਦੀਪ ਤੋਂ, ਸੰਘਨ ਵਾਲੇ ਤੋਂ।
ਅੱਛਾ ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਤੇ ਬਾਈ ਦੇ ਘਰੇ ਬਰੀਡ ਹੋਇਆ ਸੀ ਜਾਂ ਬਾਈ ਕੋਲੇ ਵੀ ਪਿੱਛੇ?
ਨਹੀਂ, ਬਾਈ ਲਿਆਇਆ ਸੀਗਾ।
ਅੱਛਾ।
ਇਹ ਬਾਲੇ ਵਾਲੇ ਪਿੰਡ ਉਧਰ ਬਰੀਡ ਹੋਇਆ, ਬਾਲੇ ਵਾਲੇ ਚੌਧਰੀ ਘੋੜਾ ਸੀਗਾ।
ਹਾਂ, ਜਿੱਥੇ ਅਬਲਹ ਘੋੜਾ ਹੁੰਦਾ ਸੀ।
ਹਾਂਜੀ, ਅਬਲਕ ਘੋੜਾ, ਉਸ ਘੋੜੇ ਦਾ ਬੱਚਾ ਜੀ।
ਹੂੰ। ਮੇਰਾ ਖਿਆਲ ਆ ਬਾਈ ਆਪ ਤਾਂ ਬਾਹਰ ਰਹਿੰਦਾ ਹਨਾ, ਫੋਰਨ ਦੇ ਵਿੱਚ ਆ, ਚੌਧਰੀ ਫਾਰਮ ਵਾਲਾ।
ਹਾਂਜੀ ਹਾਂ, ਬਾ ਹਾਂਜੀ ਹਾਂ, ਉਹ ਘੋੜਾ ਇਹਨਾਂ ਨੇ ਸੇਲ ਕਰਤਾ, ਰਿਲਾਇੰਸ ਗਰੁੱਪ ਲੈ ਗਿਆ ਸ਼ਾਇਦ ਉਹ ਘੋੜਾ।
ਠੀਕ ਹੈ ਬਾਈ।
ਹਾਂਜੀ
ਠੀਕ ਹੈ ਜੀ। ਅਬਲਹ ਘੋੜਾ ਉਹ ਵੀ ਵਾਹ ਵਾਹ ਫੇਮਸ ਰਿਹਾ ਬਾਈ ਪਹਿਲਾਂ, ਪੰਜਾਬ ਦੇ ਵਿੱਚ ਨਾਮੀ ਘੋੜਾ ਸੀ, ਬਾਅਦ ਦੇ ਵਿੱਚ ਵੇਚ ਕੇ ਚਲਾ ਗਿਆ।
ਹਾਂਜੀ, ਬਹੁਤ ਸੋਹਣਾ, ਬਾਹਲਾ ਜ਼ਿਆਦਾ ਸੋਹਣਾ ਘੋੜਾ ਸੀ, ਨਾਮੀ ਘੋੜਾ ਸੀ। ਹਾਂਜੀ ਹਾਂਜੀ
ਜਿੰਨਾ ਮੇਰਾ ਖਿਆਲ ਆ ਮੈਂ ਦੇਖਦਾ ਰਹਿੰਦਾ ਸੀ ਉਹਨੂੰ ਪਹਿਲਾਂ ਜਗਰਾਵਾਂ ਮੇਲੇ ਤੇ ਵੀ ਲੈ ਕੇ ਜਾਂਦੇ ਰਹੇ ਵੀਰ ਹੋਣੀ।
ਹਾਂ, ਮੇਲੇ ਸਾਰੇ ਹੀ ਉਹਨਾਂ ਸ਼ੋਅ ਵੀ ਦੇਖਿਆ, ਮੇਲੇ ਵੀ ਦੇਖੇ, ਚੈਂਪੀਅਨ ਸੀਗਾ ਸਟੈਲੀਅਨ, ਬਹੁਤ ਚੰਗਾ।
ਹਾਂ, ਤੇ ਜੇ ਆਪਾਂ ਸਿਲੈਕਟ ਕਰਨਾ ਹੋਵੇ ਵੀ ਅਬਲਕ ਘੋੜਿਆਂ ਦੇ ਵਿੱਚੋਂ ਟੌਪ ਦਾ ਘੋੜਾ ਸੀ।
ਹਾਂਜੀ, ਟੌਪ ਦਾ ਘੋੜਾ।
ਪੱਖ ਤੋਂ ਜਾਂ ਬਰੀਡ ਵਾਲੇ ਪੱਖ ਤੋਂ ਨਾ।
ਹਾਂਜੀ ਹਾਂ।
ਤੇ ਬਾਈ ਭਗਵਾਨ, ਇਹਦੀ ਹੁਣ ਉਮਰ ਕਿੰਨੀ ਹੋ ਗਈ ਜੀ ਪ੍ਰੋਪਰ ਬਛੇਰੇ?
ਇਹ ਬੱਤੀ ਤੋਂ ਤੇਤੀ ਮਹੀਨੇ ਉਮਰ ਹੋ ਗਈ, ਦੋ ਦੰਦ ਲੱਗ ਗਿਆ ਜੀ ਇਹ।
ਅੱਛਾ ਜੀ।
ਹਾਂ।
ਠੀਕ ਹੈ ਜੀ। ਤੇ ਕੱਦ ਕਿੰਨਾ ਕਰ ਗਿਆ?
ਕੱਦ ਵੀਰੇ ਚੌਂਹਠ ਪਲੱਸ ਆ, ਤੁਸੀਂ ਦੇਖਿਆ ਹੀ ਆ ਬਾਹਰ ਆਪਾਂ ਕੱਢਿਆ।
ਹਾਂਜੀ ਬਾਈ।
ਤੇ ਇਹ ਵੀਰੇ ਚੌਂਹਠ ਪਲੱਸ ਆ ਇਸ ਟਾਈਮ।
ਠੀਕ ਹੈ ਬਾਈ।
ਹਾਂ।
ਤੇ ਬਾਕੀ ਮਾਰਕਿੰਗ ਮੱਥੇ ਤੇ ਬਹੁਤ ਸੋਹਣਾ ਬਲੇਜ ਆ ਹਨਾ?
ਹਾਂ, ਬਲੇਜ ਆ ਤੇ ਤਿੰਨ ਪੈਰ ਇਹਦੇ ਵਾਈਟ ਆ।
ਹਾਂਜੀ।
ਤੇ ਬਾਕੀ ਤਕਰੀਬਨ ਕਾਲਾ, ਸੋਹਣਾ ਘੋੜਾ।
ਠੀਕ ਹੈ ਬਾਈ।
ਕਿਤੇ ਕੋਈ ਹੱਥ ਨਹੀਂ ਧਰਾਉਂਦਾ ਕਿਸੇ ਪਾਸੇ, ਅੰਗਾਂ ਪੈਰਾਂ ਦਾ ਸਾਫ਼ ਆ, ਉਂਝ ਵੀ ਸੋਹਣਾ ਵਛੇਰਾ।
ਠੀਕ ਹੈ। ਹਾਂਜੀ। ਠੀਕ ਹੈ ਬਾਈ। ਤੇ ਇਹਦੀ ਹੁਣ ਆਪਾਂ ਅੱਜ ਹੀ ਸਟੱਡ ਸਰਵਿਸ ਓਪਨ ਕਰ ਰਹੇ ਹਾਂ ਜਾਂ ਪਹਿਲਾਂ ਕੋਈ ਦੋ ਚਾਰ ਘੋੜੀਆਂ ਮਿਲਾਤੀਆਂ ਕਈ ਵਾਰ?
ਅੱਠ ਕੁ ਘੋੜੀਆਂ ਮਲਾਈਆਂ ਜੀ, ਅੱਠ ਹੀ ਗੱਭਣ ਨੇ ਤੋਂ।
ਠੀਕ ਹੈ ਬਾਈ।
ਹਾਂਜੀ।
ਫੀਸ ਬਾਈ ਫਿਰ ਕਿੰਨੀ ਰੱਖਤੀ ਹੁਣ ਇਹਦੀ?
ਫੀਸ ਵੀਰੇ ਆਪਾਂ ਇੱਕੀ ਹਜ਼ਾਰ ਰੁਪਇਆ ਰੱਖੀਏ, ਜਾਇਜ਼ ਫੀਸ ਰੱਖੀਏ ਕਿ ਨਹੀਂ?
ਇੱਕੀ ਹਜ਼ਾਰ। ਹਾਂਜੀ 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 ਬਾਈ।
ਅਗਲੇ ਬੰਦੇ ਨੂੰ ਮਿਲਾਉਣੀ ਵੀ ਸੌਖੀ, ਜੰਪ ਭਾਵਾਂ ਦੀ ਅਗਲਾ ਚਾਰ ਲੈ ਲਵੇ, ਤਿੰਨ ਲੈ ਲਵੇ, ਘੋੜੀ ਗੱਭਣ ਰਹਿਣੀ ਚਾਹੀਦੀ ਅਗਲੇ ਦੀ।
ਠੀਕ ਹੈ ਬਾਈ।
ਆਪਾਂ ਨੂੰ ਜੰਪਾਂ ਨਾਲ ਕੋਈ ਗੱਲ ਨਹੀਂ, ਰੱਖਾਂਗੇ ਵੀ ਦਸ ਦਿਨ ਸਾਂਭਾਂਗੇ ਵੀ, ਤੇ ਜੰਪ ਭਾਵਾਂ ਦੀ ਅਗਲਾ ਚਾਰ ਵੀ ਲੈ ਲਵੇ।
ਹਾਂਜੀ ਬਾਈ। ਠੀਕ ਹੈ ਜੀ। ਤੇ ਬਾਕੀ ਜਿਹੜੀ ਗੱਲਬਾਤ ਆਪਾਂ ਦੇਖਦੇ ਹਾਂ ਬਾਈ, ਜਿਵੇਂ ਤੁਹਾਡਾ ਜਿਹੜਾ ਏਰੀਆ ਜਿੱਥੇ ਆਪਾਂ ਅੱਜ ਤੁਹਾਡੀ ਰਿਹਾਇਸ਼ ਆ, ਏਰੀਆ ਆ ਗਿਆ, ਇੱਥੇ ਭਰਾਵਾਂ ਨੂੰ ਇਹ ਜਾਂ ਤੁਹਾਨੂੰ ਕਹਿ ਲਓ ਇਹ ਚੀਜ਼ ਦਾ ਬੜਾ ਬੈਨੀਫਿਟ ਆ ਵੀ ਤੁਸੀਂ ਬਾਰਡਰ ਤੇ ਬੈਠੇ ਹੋ।
ਹਾਂਜੀ ਹਾਂਜੀ ਹਾਂ,
ਪੰਜਾਬ ਦੇ ਵਿੱਚ ਵੀ ਤੁਹਾਡਾ ਉਨਾ ਹੀ ਸਰਕਲ ਆ, ਹਰਿਆਣੇ ਦੇ ਵਿੱਚ ਵੀ ਉਸੇ ਤਰ੍ਹਾਂ ਹਨਾ ਘੋੜੀਆਂ ਵਾਲੇ ਭਰਾਵਾਂ ਦਾ।
ਓਨਾ ਹੀ ਸਰ। ਹਾਂਜੀ ਹਾਂ ਜੀ, ਹਾਂਜੀ ਹਾਂ। ਆਹ ਸਹਾਰ ਦੇ ਲਾਗੇ ਦਾ ਰਸਤਾ ਵੀ ਲੱਗ ਗਿਆ ਸਾਨੂੰ ਅੱਸੀ ਨੱਬੇ ਕਿਲੋਮੀਟਰ, ਤੇ ਇੱਧਰ ਨਾਲ ਪੰਜਾਬ ਲੱਗ ਗਿਆ ਤੇ ਅਸੀਂ ਹਰਿਆਣੇ 'ਚ ਹਾਂ।
ਹਾਂ, ਆਪਾਂ ਇਹ ਕਹਿ ਸਕਦੇ ਹਾਂ ਵੀ ਤੁਸੀਂ ਤਿੰਨਾਂ ਸਟੇਟਾਂ ਦੇ ਟਿਕਾਣੇ ਤੇ ਬੈਠੇ ਹੋ ਹਨਾ।
ਹਾਂਜੀ ਹਾਂ, ਟਿਕਾਣੇ ਤੇ
ਜੇ ਕਿਸੇ ਭਰਾ ਨੇ ਘੋੜੀ ਮੇਟ ਕਰਾਉਣੀ ਆ ਤਾਂ ਸਾਰਿਆਂ ਨੂੰ ਇੱਕੋ ਜਿਹੀ ਬਾਰਡਰ ਪੈ ਜਾਂਦੀ।
ਨਾ ਜੀ, ਸੌਖਾ ਹੈ, ਸੌਖਾ, ਕੋਈ ਗੱਲ ਨਹੀਂ। ਬਾਕੀ ਰੋਡ we on road ਹੀ ਬੈਠੇ ਹਾਂ ਸਰ।
ਹਾਂ, ਮੇਨ ਹਾਈਵੇ ਦੇ ਨੇੜੇ ਹੀ ਪਿੰਡ ਰਹਿ ਜਾਂਦਾ ਹਨਾ।
ਹਾਂਜੀ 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 ਹਾਂਜੀ
ਠੀਕ ਹੈ ਜੀ ਬਾਈ। ਤੇ ਬਾਈ ਜੇ ਆਪਾਂ ਇੱਥੇ ਡਾਕਟਰ ਸਾਹਿਬ ਦੀ ਗੱਲਬਾਤ ਕਰੀਏ ਤਾਂ ਚੈੱਕਅਪ ਵਾਸਤੇ ਕਿਸੇ ਭਰਾ ਨੇ।
ਹਾਂਜੀ ਚੈੱਕਅਪ ਵਾਸਤੇ ਡਾਕਟਰ ਜੀਵਨ ਆਉਂਦਾ ਜੀ, ਉਹਨਾਂ ਕੋਲੇ ਗੱਡੀ ਹੈ ਬਕਾਇਦਾ, ਅੱਧੀ ਰਾਤ ਫੋਨ ਕਰੀਏ ਅੱਧੀ ਰਾਤ ਆਉਂਦਾ।
ਅੱਛਾ ਜੀ। ਹਾਂਜੀ।
ਡਾਕਟਰ ਬਹੁਤ ਚੰਗਾ ਹੈ। ਇੱਕ ਡਾਕਟਰ ਮਹੇਸ਼ ਆ ਟਵਾਣੇ ਤੋਂ, ਉਹ ਸਾਰੇ ਹੀ ਜਾਣਦੇ ਤਕਰੀਬਨ ਡਾਕਟਰ ਮਹੇਸ਼ ਨੂੰ, ਉਹ ਵੀ ਆ ਜਾਂਦਾ ਜੀ ਡਾਕਟਰ ਜੀਵਨ।
ਅੱਛਾ ਜੀ। ਹਾਂਜੀ।
ਦੋ ਡਾਕਟਰ ਸਾਨੂੰ ਦਿੰਦੇ ਆ ਸੁਵਿਧਾ, ਇੱਥੇ ਆਉਂਦੇ ਆ।
ਠੀਕ ਹੈ ਬਾਈ।
ਹਾਂ
ਤੇ ਭਗਵਾਨ ਬਾਈ, ਜੇ ਆਪਾਂ ਇਹਦੀ ਬਛੇਰੇ ਦੀ ਗੱਲਬਾਤ ਅੱਗੇ ਕਰੀਏ, ਜਿਵੇਂ ਤੁਸੀਂ ਦੱਸਿਆ ਜਿਵੇਂ ਵੱਖਰੀਆਂ ਲਾਈਨਾਂ ਆ ਗਈਆਂ, ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਕੀ ਲੱਗਦਾ, ਜਿਵੇਂ ਤੁਹਾਡਾ ਵੀ ਕਾਫੀ ਲੰਮਾ ਤਜਰਬਾ ਹੋ ਗਿਆ, ਵੀ ਬੱਚੇ ਇਹ ਕਿਸ ਟਾਈਪ ਦੇ ਦੇਊਗਾ ਜਾਂ ਤੁਹਾਨੂੰ ਕਿਵੇਂ ਲੱਗਦਾ ਵੀ ਕਿਹੋ ਜਿਹੀਆਂ ਘੋੜੀਆਂ ਤੇ ਇਹਨੂੰ ਆਪਾਂ ਨੂੰ ਜ਼ਿਆਦਾ ਚੰਗਾ ਸੀ?
ਹਾਂਜੀ ਹਾਂ ਹਾਂਜੀ ਹਾਂਜੀ। ਉਹ ਐਵੇਂ ਸੀ ਨਾ, ਇਹਦੇ ਚ ਲਾ ਲਓ ਬਰਖਾਨਾ ਲੈਣ ਆ ਗਈ, ਇੱਕ ਇਹਦੇ ਚ ਦਾਨਾ ਲੈਣ ਆ ਗਈ।
ਹਾਂਜੀ ਬਾਈ।
ਦਾਨੇ ਦੀ ਬਹੁਤ ਚੰਗੀ ਮਾਰਕਿੰਗ ਆਉਂਦੀ ਰਹੀ ਆ, ਪੰਜ ਕਲਿਆਣ ਵੀ ਸੁਣਦਾ ਰਿਹਾ। ਮਾਂ ਇਹਦੀ ਪੰਜ ਕਲਿਆਣ ਹੈ, ਮੱਥੇ ਫੁੱਲੇ, ਚਾਰੇ ਪੈਰ ਚਿੱਟੇ ਨੇ।
ਹਾਂਜੀ ਬਾਈ। ਹਾਂਜੀ ਹਾਂਜੀ।
ਤੇ ਲਾ ਲਓ ਦਾਦਾ ਵੀ ਇਹਦਾ ਉਹ ਸ਼ੌਰੀਆ ਹੋ ਗਿਆ ਆ, ਪਿਓ ਇਹਦਾ ਦਾਦਾ ਹੋ ਗਿਆ ਸ਼ੌਰੀਆ, ਅਬਲਕ ਸੀ ਉਹ ਵੀ।
ਹਾਂਜੀ ਬਾਈ। ਹਾਂਜੀ ਬਾਈ।
ਤੇ ਜਿਹੜੇ ਦਾਨਾ ਲੈਣ ਵੀ ਆ ਗਏ ਉਧਰੋਂ ਜਾਲੀਆਂ ਸਰ ਵਾਲਾ ਰਾਜਨ ਸੀ, ਉਹ ਵੀ ਚੰਗੀ ਮਾਰਕਿੰਗ ਸੌਂਦਾ।
ਹਾਂਜੀ ਬਾਈ।
ਯਾਨੀ ਕਿ ਤਕਰੀਬਨ ਦੋ ਪੈਰ ਚਿੱਟੇ, ਮੱਥੇ ਪਟਾ ਜਾਂ ਪੰਜ ਕਲਿਆਣ, ਤੇ ਤਕਰੀਬਨ ਮਾਰਕਿੰਗ ਚੰਗੀ ਆਊਗੀ।
ਮਾਰਕਿੰਗ ਚੰਗੀ, ਪਟਾ ਵੀ ਸੋਹਣਾ।
ਹਾਂ, ਵੀ ਜੇ ਘੋੜੀ ਦੀ ਘੱਟ ਮਾਰਕਿੰਗ ਆ ਤੇ ਇਹਦੀ ਵੱਧ ਮਾਰਕਿੰਗ ਆਊ।
ਹਾਂ, ਕਈ ਵਾਰ ਕੀ ਹੁੰਦਾ ਬਾਈ, ਜ਼ਿਆਦਾਤਰ ਆਪਾਂ ਦੇਖਦੇ ਹਾਂ ਜਿੰਨੀਆਂ ਘੋੜੀਆਂ ਨੇ ਮਾਰਵਾੜੀ ਜ਼ਿਆਦੇ ਤਾਂ ਜਾਂ ਤਾਂ ਫੁੱਲ ਵਾਲੀਆਂ ਹੁੰਦੀਆਂ ਨੇ ਜਾਂ ਕੋਈ ਤਿਲਕ ਤੋੜ ਵੈਸੇ ਐਦਾਂ ਦਾ ਹੁੰਦਾ, ਪ੍ਰੋਪਰ ਪਟੇ ਵਾਲੀਆਂ ਘੱਟ ਹੁੰਦੀਆਂ ਨੇ, ਉੱਥੇ ਥੋੜਾ ਜਿਹਾ ਭਰਾਵਾਂ ਨੂੰ ਫਾਇਦਾ ਰਹਿੰਦਾ।
ਹਾਂਜੀ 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 ਏਦਾਂ। ਬਾਕੀ ਹਾਂ ਬੇਅੰਤ ਵੀਰੇ, ਗੱਲ ਇਹ ਆ ਮੁੱਕਦੀ ਐਵੇਂ ਮੁਕਾਓ ਜੀ, ਘੋੜੀ ਘੋੜਾ ਨਹੀਂ ਸੁਣਦਾ ਕਿਸੇ ਦਾ ਵੀ ਘੋੜਾ, ਆਪਾਂ ਕਹਿ ਦਈਏ ਕਰਮ ਸੁਣਦੇ ਆ ਬੰਦੇ ਦੇ।
ਹਾਂਜੀ ਬਾਈ।
ਜਦੋਂ ਬੰਦੇ ਦੇ ਚੰਗੇ ਕਰਮ ਆ ਤੇ ਉਹਨੇ ਪਟਾ ਸੋਹਣਾ ਹੀ ਲਾ ਦੇਣਾ।
ਹਾਂਜੀ ਬਿਲਕੁਲ ਬਾਈ।
ਜੇ ਮਨ 'ਚ ਇੱਛਾ ਚੰਗੀ ਏ ਤਕਰੀਬਨ ਕਰਮ ਹੀ ਸੁਣਦੇ ਵੇਖਿਆ ਮੈਂ ਤਾਂ, ਇੰਨੇ ਲੋਕ ਵੇਖਿਆ ਕਰਮ ਸੁਣਦੇ ਆ, ਘੋੜੀ ਨਹੀਂ ਸੁਣਦੀ, ਘੋੜਾ ਨਹੀਂ ਸੁਣਦਾ। ਪਰ ਚਲੋ ਲੈਣ ਦਾ ਫਰਕ ਹੁੰਦਾ, ਆਪਾਂ ਮੰਨਦੇ ਆ ਵੀ ਹੁਣ ਜਮਾ ਹੀ ਨਹੀਂ, ਲੈਣ ਦਾ ਫਰਕ ਆ, ਪਰ ਕਰਮ ਵੀ ਕਿਤੇ ਨਾ ਕਿਤੇ ਕੰਮ ਕਰਦੇ।
ਹਾਂ, ਕਰਮ ਤਾਂ ਜ਼ਿਆਦੇ ਬਾਈ ਪਹਿਲਾ ਰੋਲ ਹੀ ਕਰਮਾਂ ਦਾ। ਆਪਾਂ ਕਈ ਵਾਰ ਦੇਖਦੇ ਹਾਂ, ਜਿਵੇਂ ਤੁਸੀਂ ਦੱਸਿਆ, ਘੋੜੀ ਤੇ ਘੋੜਾ ਦੋਨੇ ਪਟੇ ਦੇ ਹੁੰਦੇ ਆ ਤੇ ਬੱਚਾ ਫੁੱਲ ਵਾਲਾ ਆ ਜਾਂਦਾ, ਤੇ ਜਾਂ ਕਈ ਵਾਰ ਹੁੰਦਾ ਦੋਨਾਂ ਦੇ ਪਟਾ ਨਹੀਂ ਹੁੰਦਾ, ਬਲੇਜ ਨਹੀਂ ਹੁੰਦਾ, ਤੇ ਤਾਂ ਵੀ ਬੱਚੇ ਦੇ ਪਟਾ ਆ ਜਾਂਦਾ।
ਹਾਂ, ਬੱਚਾ ਫੁੱਲ। ਹਾਂਜੀ ਹਾਂ, ਹਾਂਜੀ, ਬੱਚੇ ਦੇ ਪਟਾ।
ਇਹ ਤਾਂ ਮੰਨ ਲਓ ਇਹ ਚੀਜ਼ ਦਾ ਕੋਈ ਸਿਰਾ ਨਹੀਂ, ਤੇ ਆਪਾਂ ਤਾਂ ਸਿਰਫ ਜੱਜਮੈਂਟ ਜਾਂ ਆਪਦੀ ਸਮਝ ਦੇ ਨਾਲ ਜਿੰਨਾ ਕੁ ਲਾ ਸਕਦੇ।
ਹਾਂਜੀ ਹਾਂ, ਜੱਜਮੈਂਟ ਐਵੇਂ ਆ ਵੀ ਘੋੜੀ ਮਿਲਾਉਣੇ ਆਪਾਂ ਇਹ ਦੱਸ ਸਕਦੇ ਆ ਤਕਰੀਬਨ ਪਝੱਤਰ ਅੱਸੀ ਪਰਸੈਂਟ ਵੀ ਐਵੇਂ ਦਾ ਬੱਚਾ ਆਊਗਾ। ਹੁਣ ਤਾਂ ਚਲੋ ਇੰਨੇ ਸਾਲ ਹੋ ਗਏ ਪਤਾ ਹੀ ਲੱਗ ਜਾਂਦਾ, ਘੋੜੀ ਵੀ ਆਪਾਂ ਉਹ ਲੈਂਦੇ ਆ ਵੀ ਇਹ ਸੂਗੀ, ਐਵੇਂ ਦਾ ਸੂਗੀ, ਤਕਰੀਬਨ ਉਵੇਂ ਦਾ ਹੀ ਸੂੰਦੀ ਹੈ।
ਹਾਂ ਹਾਂਜੀ ਹਾਂ, ਬਿਲਕੁਲ ਬਾਈ, ਜਿਵੇਂ ਆਪਣੇ ਆਮ ਹੀ ਕਹਿ ਦਿੰਦੇ ਹੁੰਦੇ ਆਪਾਂ ਵੀ ਕੁਦਰਤ ਨੂੰ ਤਾਂ ਕੋਈ ਮਿਲ ਕੇ ਨਹੀਂ ਆਇਆ ਹਨਾ।
ਆ ਪਹਿਲੋਂ ਇੱਕ ਰੰਗ ਦਾ ਵੀ ਇੱਕ ਰੰਗ ਦਾ ਵੀ ਰਿਵਾਜ ਰਿਹਾ, ਪਹਿਲੋਂ ਸੁਣਦੇ ਹਾਂ ਵੀ ਇੱਕ ਰੰਗੀ ਕਿਤੇ ਫੁੱਲ ਆ ਜਾਂਦਾ ਸੀ ਤੇ ਲੋਕੀ ਆਂਦੇ ਸੀ ਲੈ ਨਾਸ ਹੋ ਗਿਆ, ਇਹਨੇ ਮੱਥੇ ਫੁੱਲ ਦਿੱਤਾ।
ਹਾਂਜੀ ਬਾਈ।
ਹੁਣ ਆਨੇ ਆ ਵੀ ਪੰਜ ਕਲਿਆਣ ਵੀ ਆ ਜੇ ਅਗਲਾ ਆਂਦਾ ਲੈ ਬਹੁਤ ਸੋਹਣਾ, ਤੇ ਜੇ ਇੱਕ ਰੰਗ ਆ ਜੇ ਅਗਲਾ ਆਂਦਾ ਯਾਰ ਉਹ ਇੱਕ ਰੰਗ ਦਿੱਤਾ।
ਹਾਂ
ਤੇ ਨਹੀਂ ਜੇ ਮਾਰਕੀਟ ਇੱਕ ਰੰਗ ਦੀ ਬਹੁਤ ਸੀਗੀ ਉਦੋਂ, ਹੀਰੇ ਤਰ੍ਹਾਂ ਵਿਕਿਆ ਇੱਕ ਰੰਗ।
ਹਾਂਜੀ ਹਾਂਜੀ ਬਿਲਕੁਲ ਬਾਈ। ਤੇ ਬਾਕੀ ਮਾਰਕਿੰਗ ਦੇ ਪੱਖ ਤੋਂ ਵੀ ਸੋਹਣਾ, ਬਣਤਰਾਂ ਦਾ ਵੀ ਬਛੇਰਾ ਚੰਗਾ ਬਾਈ, ਕੰਨ ਕੁੰਨ ਛੋਟਾ।
ਬੰਤਰਾਂ ਦਾ ਵੀ ਸੋਹਣਾ ਜੀ, ਜਿੰਨਾ ਹੈਗਾ ਉਹਨਾਂ ਬਹੁਤ ਸੋਹਣਾ, ਕੱਦ ਵੀ ਚੰਗਾ, ਅਜੇ ਵੀ ਨਾ ਨਾ ਕਰਦਿਆਂ ਨੇ ਦੋ ਇੰਚ ਕੱਦ ਕਰ ਜਾਣਾ, ਛਿਆਹਠ ਇੰਚ ਦਾ ਆਸਟ੍ਰੇਲੀਅਨ ਬਣ ਜੂਗਾ ਅਜੇ ਹੋਰ।
ਠੀਕ ਹੈ ਬਾਈ।
ਇਹਨੇ ਜਦੋਂ ਚਾਰ ਦੰਦ ਹੋਣਾ, ਪੰਜਾਰੇ ਲੱਗਣਾ ਤੇ ਇਹਨੇ ਚੰਗਾ ਕੱਦ ਕਰ ਜਾਣਾ, ਚੌੜਾ ਵੀ ਉਦੋਂ ਹੀ ਹੋਊਗਾ ਅਜੇ ਬਛੇਰਾ ਪਿਆ।
ਹਾਂਜੀ ਹਾਂਜੀ ਬਾਈ, ਹਜੇ ਤਾਂ ਨਿਆਣ ਮਾਤਾ ਇਹਦੀ ਮੂੜ ਮਾਤਾ।
ਅਜੇ ਛੱਡਿਆ ਵੀ ਨਹੀਂ ਵੇਖਿਆ ਤੁਸੀਂ, ਸ਼ੋਲਟਰ ਨਾਲ ਹੀ ਆਪਾਂ ਬਾਹਰ ਕੱਢ ਲੈਂਦੇ ਹਾਂ, ਅਜੇ ਕੋਈ ਖਰਮਸਤੀ ਵੀ ਨਹੀਂ ਨਾ, ਗਰੀਬ ਨੇ ਵਿਚਾਰੇ ਨੇ ਕਦੇ ਲੱਤ ਕੱਢੀ ਹੈ ਨਾ ਕੋਈ ਚੱਕਰ।
ਹਾਂਜੀ ਹਾਂਜੀ ਠੀਕ ਹੈ ਬਾਈ।
ਹਾਂਜੀ
ਭਗਵਾਨ ਬਾਈ, ਕਈ ਭਰਾ ਦੇਖ ਲਓ ਇਸ ਕਿੱਤੇ ਦੇ ਵਿੱਚ ਚਲੋ ਜ਼ਿਆਦੇ ਭੌਰੀਆਂ ਨੂੰ ਵੀ ਤਰਜੀਹ ਦਿੰਦੇ ਆ, ਬੱਚਾ ਭੌਰੀਆਂ ਦਾ ਸਾਫ ਆ ਬਿਲਕੁਲ ਬਛੇਰਾ ਬਾਈ।
ਹਾਂਜੀ ਹਾਂ, ਬਿਲਕੁਲ ਸਾਫ਼ ਆ ਜੀ, ਕੋਈ ਦਿੱਕਤ ਨਹੀਂ। ਇਹਦੀ ਮਾਂ ਦੀਆਂ ਵੀ ਚੰਗੀਆਂ ਭੌਰੀਆਂ, ਪਿਓ ਦਾਦਿਆਂ ਤੱਕ ਵੀ ਗਰੰਟੀ ਆ, ਸਾਰਿਆਂ ਨੇ ਇਹਦੇ ਪਿਓ ਦਾਦੇ ਵੇਖਿਆ, ਨਾਨੇ ਤੱਕ ਵੇਖਿਆ ਸਾਰਿਆਂ ਨੇ।
ਠੀਕ ਹੈ ਬਾਈ। ਠੀਕ ਹੈ। ਹਾਂਜੀ ਬਾਈ। ਠੀਕ ਹੈ ਜੀ।
ਚੰਗੀ ਬਰੀਡ ਦਾ ਤੇ ਚੰਗੇ ਖਾਨਦਾਨ ਦਾ ਬੱਚਾ।
ਠੀਕ ਹੈ ਬਾਈ।
ਹਾਂਜੀ
ਤੇ ਜਿਵੇਂ ਤੁਸੀਂ ਦੱਸਿਆ ਵੀ ਜ਼ਿਆਦਾ ਤੁਹਾਡਾ ਜਿਹੜਾ ਰੁਝਾਨ ਆ ਖਰੀਦ ਵੇਚ ਵੱਲ ਜ਼ਿਆਦਾ ਰਿਹਾ ਨਾ, ਤੇ ਕਈ ਵਾਰ ਕੀ ਹੁੰਦਾ, ਚਲੋ ਤੁਹਾਡਾ ਉਦਾਂ ਦਾ ਸਰਕਲ ਬਣਿਆ ਹੋਇਆ ਤੇ ਬੱਚਾ ਮੰਨ ਲਓ ਬਛੇਰੇ ਬਾਰੇ ਜੇ ਗੱਲਬਾਤ ਆਪਾਂ ਹੋਰ ਕਰੀਏ ਤੇ ਤੁਹਾਡਾ ਕੋਈ ਮਾੜਾ ਮੋਟਾ ਸੇਲ ਦਾ ਵੀ ਵਿਚਾਰ ਬਣ ਸਕਦਾ, ਕਈ ਵਾਰ ਕੋਈ ਭਰਾ ਪੁੱਛ ਲੈ।
ਹਾਂਜੀ ਹਾਂ ਹਾਂਜੀ ਹਾਂਜੀ, ਜੇ ਕੋਈ ਚੰਗਾ ਸੱਜਣ ਮਿੱਤਰ ਆਊਗਾ ਆਪਾਂ ਉਹਦਾ ਮਾਣ ਤਾਣ ਚੰਗਾ ਕਰਾਂਗੇ, ਬਛੇਰਾ ਸੇਲ ਵੀ ਕਰ ਦਿਆਂਗੇ।
ਠੀਕ ਆ। ਹਾਂ
ਚੰਗਾ ਕੋਈ ਰੱਖਣ ਵਾਲਾ ਕੋਈ ਸੇਵਾ ਦੀ ਥਾਂ ਗਿਆ, ਆਪਾਂ ਨੂੰ ਲੱਗਿਆ ਵੀ ਆਪਾਂ ਨੂੰ ਇਹ ਮਿੱਤਰ ਸੱਜਣ ਚੰਗੇ ਆ ਤੇ ਆਪਾਂ ਦੇ ਦਿਆਂਗੇ।
ਹਾਂਜੀ ਬਾਈ। ਠੀਕ ਆ ਬਾਈ।
ਹਾਂ,
ਠੀਕ ਹੈ ਜੀ। ਤੇ ਵੈਸੇ ਸਟੱਡ ਸਰਵਿਸ ਓਪਨ ਹੋਊਗੀ ਤੇ ਜੇ ਕਿਸੇ ਨੇ ਲੈਣੀ ਹੈ ਜੀ?
ਓਪਨ ਆ ਵੀਰੇ, ਇੱਕੀ ਹਜ਼ਾਰ ਫੀਸ ਆ ਤੇ ਕੋਈ ਚੱਕਰ ਨਹੀਂ, ਜੇ ਕੋਈ ਲਿਆਵੇਗਾ ਅਗਲੇ ਦਾ ਮਾਣ ਤਾਣ ਵੀ ਕਰਾਂਗੇ, ਕੋਈ ਐਡੀ ਗੱਲ ਨਹੀਂ।
ਹਾਂਜੀ ਬਾਈ। ਠੀਕ ਹੈ ਬਾਈ।
ਹਾਂ
ਤੇ ਭਗਵਾਨ ਬਾਈ, ਇੱਕ ਤਾਂ ਤੁਸੀਂ ਨਾ ਉਹਦਾ ਕੰਟੈਕਟ ਨੰਬਰ ਮੈਂਸ਼ਨ ਕਰ ਦਿਓ ਵੀਡੀਓ ਦੇ ਵਿੱਚ, ਆਪਾਂ ਲਾ ਦਿਆਂਗੇ।
ਹਾਂ, ਇਹਦੇ ਵਿੱਚ ਐ ਨੰਬਰ ਆ ਮੇਰਾ ਅੱਸੀ ਨੌ ਸੌ ਛਿਹੱਤਰ ਇਕੱਤੀ ਹਜ਼ਾਰ।
ਹਾਂਜੀ, ਇਕੱਤੀ ਹਜ਼ਾਰ ਜੀ।
ਹਾਂਜੀ ਹਾਂ
ਠੀਕ ਹੈ ਜੀ। ਤੇ ਇਸੇ ਨੰਬਰ ਤੇ ਭਰਾ ਤੁਹਾਡੇ ਨਾਲ ਗੱਲਬਾਤ ਕਰ।
ਹਾਂ, ਕੰਟੈਕਟ ਕਰ ਲੈਣ, ਕੋਈ ਗੱਲ ਨਹੀਂ, ਆਪਾਂ ਜਿਵੇਂ ਵੀ ਹੋਇਆ ਅਗਲੇ ਨੂੰ ਸੈਟੀਸਫਾਈ ਕਰਾਂਗੇ।
ਠੀਕ ਆ ਬਾਈ। ਤੇ ਇਸ ਤੋਂ ਇਲਾਵਾ ਬਾਈ ਤੁਸੀਂ ਇੱਕ ਮਾਰਵਾੜੀ ਘੋੜੀ ਜਿਹੜੀ ਦੱਸੀ ਆ ਤੁਹਾਡੇ ਕੋਲੇ ਸੇਲ ਵਾਲੀ ਆ।
ਹਾਂ, ਉਹ ਵੀਰੇ ਇਕਾਹਠ ਇੰਚ ਦੀ ਘੋੜੀ ਆ ਨਵੀਂ, ਹਜੇ ਦੋ ਦੰਦ ਆ, ਹਜੇ ਚਾਰ ਦੰਦ ਕਰੀ ਜਾਂਦੀ ਆ।
ਹਾਂਜੀ ਬਾਈ। ਹਾਂਜੀ
ਇਕਾਹਠ ਇੰਚ ਦੀ ਘੋੜੀ ਆ, ਥੱਲੇ ਦੰਦਾਰ ਦਾ ਵਛੇਰਾ, ਅੱਜ ਗਿਆਰਾਂ ਦਿਨਾਂ ਦਾ ਹੋ ਗਿਆ।
ਹਾਂਜੀ ਬਾਈ।
ਉਹ ਤਿੰਨ ਪੈਰ ਚਿੱਟੇ ਮੱਥੇ ਤਿਲਕ ਤੋੜਾ ਬਛੇਰੇ ਦੇ, ਤੇ ਦੁੱਲੇ ਤੋਂ ਕੱਲ ਮਲਾਤੀ ਬਾਈ।
ਹਾਂਜੀ ਬਾਈ।
ਹਾਂ, ਛਿਲੇ 'ਚ ਮਲਾਤੀ ਘੋੜੀ ਉਹਦੀਆਂ।
ਸਿਲੇ ਚ ਮਿਲਾਤੀ।
ਚਲੋ ਤੁਸੀਂ ਵਿੱਚ ਲਾ ਦਿਓ, ਉਹਦੀ ਵੀਡੀਓ ਆਪਾਂ ਬਣਾਉਣੀ ਆ, ਉਹ ਵਿੱਚ ਲਾ ਦਿਓ, ਉਹ ਘੋੜੀ ਸੇਲ ਕਰ ਦਿਆਂਗੇ ਜੇ ਕੋਈ ਚੰਗਾ।
ਹਾਂਜੀ ਹਾਂਜੀ ਬਾਈ, ਉਹ ਲਾ ਦਿਆਂ। ਹਾਂਜੀ ਬਾਈ। ਠੀਕ ਹੈ ਬਾਈ।
ਦੁੱਲੇ ਤੋਂ ਮਲਾਤੀ ਵੀਰੇ, ਤੇ ਥੱਲੇ ਉਹਦੇ ਬਛੇਰਾ ਦਮਦਾਰ ਦਾ।
ਠੀਕ ਹੈ ਬਾਈ। ਤੇ ਪਹਿਲਾਂ ਦਮਦਾਰ ਦਾ ਬਛੇਰਾ ਤੇ ਘੋੜੀ ਦਾ ਆਪਦਾ ਕੁਝ ਪਤਾ ਆਪਾਂ ਨੂੰ ਲੈਣ ਦਾ ਜਾਂ?
ਹਾਂਜੀ, ਆਪ ਘੋੜੀ ਹੈਗੀ ਆ ਸੂਰਜ ਮਿਆਲਾਂ ਵਾਲੇ ਦੀ, ਮਿਆਲਾਂ ਵਾਲਾ ਸੂਰਜ ਆਲੀਸ਼ਾਨ ਦਾ, ਉਹ ਸਤਾਹਠ ਇੰਚ ਦਾ ਘੋੜਾ, ਪੰਜ ਕਲਿਆਣਾ, ਸ਼ਾਇਦ ਪੰਜ ਕਲਿਆਣਾ, ਉਹਦੇ ਤੋਂ ਇਹ ਉਹਦੀ ਬੱਚੀ ਆ ਤੇ ਦਮਦਾਰ ਤੋਂ ਮਲਾਈ ਸੀ, ਉਹ ਤੋਂ ਦਿੱਤਾ ਇਹਨੇ ਬਛੇਰਾ।
ਠੀਕ ਹੈ ਬਾਈ, ਅਲੀਸ਼ਾਨ ਦਾ ਜਿਹੜਾ ਡਾਇਰੈਕਟ। ਹਾਂਜੀ ਬਾਈ। ਹਾਂਜੀ। ਠੀਕ ਹੈ ਬਾਈ।
ਤੇ ਬਛੇਰਾ ਵੀ ਬਹੁਤ ਸੋਹਣਾ, ਕੁੰਡੀ ਵਾਲਾ ਕੰਨ ਤੇ ਬੜਾ ਚੰਗਾ ਬਛੇਰਾ, ਸਾਹਣ ਬਣਨ ਦੇ ਮਤਲਬ ਦਾ ਬਛੇਰਾ ਥੱਲੇ, ਤੇ ਅਗਾਂਹ ਦੁੱਲੇ ਤੋਂ ਮਲਾਤੀ।
ਹਾਂਜੀ ਬਾਈ। ਠੀਕ ਹੈ ਬਾਈ।
ਹਾਂਜੀ, ਉਹਦੀਆਂ ਵੀਡੀਓ ਫੋਟੋਆਂ ਆਪਾਂ ਮਿਲਾਉਂਦੇ ਦੀਆਂ ਵੀ ਹੈਗੀਆਂ, ਬਾਈ ਦੀਪ ਨਾਲ ਕਿਸੇ ਗੱਲ ਕਰਨੀ ਹੈ ਤਾਂ ਉਹ ਵੀ ਕਰਾ ਦਿਆਂਗੇ।
ਤੇ ਹਾਈਟ ਜਿਵੇਂ ਤੁਸੀਂ ਦੱਸਿਆ ਇਕਾਹਠ ਬਾਹਰ, ਇਕਾਹਠ ਇਕਾਹਠ ਇੰਚ।
ਕਾ ਹਾਂਜੀ, ਇਕਾਹਠ ਇੰਚ ਆ ਵੀਰੇ ਸਹੀ, ਤੇ ਉਮਰ ਦੇ ਵਿੱਚ ਦੋ ਤੋਂ ਚਾਰ ਕਰੀ ਜਾਂਦੀ ਆ ਜੀ।
ਤੇ ਉਮਰ ਦੇ ਵਿੱਚ ਕਿੰਨੀ ਆ? ਅੱਛਾ, ਹਜੇ ਫਿਰ ਪਹਿਲੀ ਵਾਰ ਹੀ ਸੂਈ ਆ।
ਹਾਂਜੀ, ਦੋ ਪਹਿਲੀ ਵਾਰੀ ਸੂਈ ਆ, ਦੂਜੀ ਵਾਰੀ ਹੁਣ ਮਲਾਈ ਆ।
ਹਾਂ, ਤੇ ਇੱਕ ਚੀਜ਼ ਘੋੜੀ ਦੇ ਵਿੱਚ ਆਪਾਂ ਦੇਖਿਆ ਜਾਵੇ, ਜਿਵੇਂ ਹੁਣ ਸਿਲੇ ਦੇ ਵਿੱਚ ਚੈੱਕਅਪ ਕਰਾ ਕੇ ਮੇਟ ਕਰਾਈ ਆ ਬਾਈ, ਤਕਰੀਬਨ ਗੱਭਣੀ ਨਿਕਲੂ ਹਨਾ ਘੋੜੀ, ਨਵਾਂ ਹਾਣਾ, ਤੇ ਭਰਾਵਾਂ ਨੂੰ ਉਹ ਚੀਜ਼ ਦਾ ਵੀ ਵਧੀਆ ਚੰਗਾ ਬੈਨੀਫਿਟ ਆ ਨਵੇਂ ਬੰਦੇ।
ਹਾਂਜੀ, ਚੈੱਕਅਪ ਕਰਾ ਕੇ। ਹਾਂਜੀ, ਤਕਰੀਬਨ ਗੱਬਣੀ ਉਹ ਅਗਲੇ ਦੇ ਕਰਮ ਆ। ਨਾ ਜੀ ਨਾ, ਦੁੱਲੇ ਤੋਂ ਮਲਾਤੀ, ਲੱਖ ਰੁਪਿਆ ਫੀਸ ਆ ਦੁੱਲੇ ਦੀ, ਉਹ ਤੋਂ ਮਲਾਤੀ ਵੀਰੇ।
ਹਾਂਜੀ ਬਾਈ। ਠੀਕ ਆ ਬਾਈ। ਤੇ ਬਾਕੀ ਇਹ ਹੁੰਦਾ ਵੀ ਸਿਲੇ ਦੇ ਵਿੱਚ ਘੋੜੀ ਰਹਿ ਜੇ, ਉਹਦੇ ਨਾਲ ਦੀ ਰੀਸ ਨਹੀਂ ਬਾਈ, ਰੀਸ ਵੀ ਹੈ ਨਹੀਂ ਉਹਦੇ ਨਾਲ ਦੀ।
ਤਕਰੀਬਨ ਹੀ ਰਹਿ ਜਾਂਦੀ ਆ, ਨੱਬੇ ਪਰਸੈਂਟ ਰਹਿ ਜਾਂਦੀ। ਹਾਂਜੀ
ਅਣਜਾਣ ਬੰਦਾ ਨਵਾਂ ਵੀ ਫਿਰ ਚੈੱਕ ਕਰਾਉਣ ਤੋਂ ਬਿਨਾਂ ਗਿਆਰ੍ਹਵੇਂ ਤੇਰ੍ਹਵੇਂ ਦਿਨ ਜੇ ਚੰਗੀ ਸਾਂਭ ਸੰਭਾਲ ਹੋਵੇ ਤਾਂ ਮੇਟ ਕਰਾ ਲੈਂਦਾ ਹਨਾ।
ਹਾਂਜੀ ਨਾ ਜੀ, ਮੇਟ ਕਰਾ ਲੈਣਾ, ਕੋਈ ਗੱਲ ਨਹੀਂ, ਵਧੀਆ ਗੱਲ ਹੈ।
ਹਾਂਜੀ ਹਾਂਜੀ ਬਾਈ। ਤੇ ਬਾਕੀ ਮਾਰਕਿੰਗ ਇਹਦੀ ਘੋੜੀ ਦੀ?
ਘੋੜੀ ਦੀ ਪੰਜ ਕਲਿਆਣਾ ਜੀ ਪ੍ਰੋਪਰ।
ਪੰਜ ਕਲਿਆਣ ਪ੍ਰੋਪਰ।
ਹਾਂਜੀ ਹਾਂ, ਮੱਥੇ ਪਟਾ, ਚਾਰੇ ਪੈਰ ਚਿੱਟੇ ਨੇ।
ਠੀਕ ਆ ਬਾਈ।
ਹਾਂ, ਪੂਰੀ ਸੋਹਣੀ ਸੁਭਾਅ ਦੀ, ਠੰਡੇ ਸੁਭਾਅ ਦੀ ਹੈ।
ਤੇ ਵੈਸੇ ਸੁਭਾਅ ਦੀ ਕਿਵੇਂ ਆ ਘੋੜੀ? ਤੇ ਸਵਾਰੀ ਸਵੂਰੀ ਕੀਤੀ ਨਹੀਂ ਤੁਹਾਨੂੰ?
ਸਵਾਰੀ ਹਜੇ ਕੀਤੀ ਨਹੀਂ ਵੀਰੇ ਉੱਤੇ, ਉਹ ਦੋ ਦੰਦ ਸੀਗੀ, ਐਂ ਮਲਾਤੀ ਤੇ ਐਂ ਉਹ ਸੂਪੀ ਏ। ਐਵੇਂ ਕਿਸੇ ਨੂੰ ਆਖੀਏ ਬਾਈ ਉਹ ਚ ਚਾ ਲਿਆ, ਕੁਛ ਨਹੀਂ ਉਹਦੇ ਚਾਲ।
ਠੀਕ ਹੈ ਬਾਈ। ਹਾਂ, ਜਦੋਂ ਬਹਿ ਕੇ ਨਹੀਂ ਦੇਖਿਆ ਉਹ ਤੇ ਹਜੇ ਦੋ ਦੰਦ ਹੋਈ ਆ, ਦੋ ਚਾਰ,
ਹਾਂਜੀ ਹਾਂ, ਹਾਂਜੀ, ਦੋ ਦੰਦ ਹੋਈ ਆ, ਲਗਾਮ ਲੈਂਦੀ ਆ, ਸਾਰਾ ਕੁ ਤੁਰੀ ਫਿਰਦੀ ਆ, ਹਜੇ ਚੜ ਕੇ ਨਹੀਂ ਦੇਖਿਆ।
ਪੌਰੀਆਂ ਪੂਰੀਆਂ ਦੀ ਕਲੀਅਰ।
ਬਿਲਕੁਲ ਓਕੇ ਆ।
ਬੱਚਾ ਵੀ
ਬੱਚਾ ਵੀ ਸੋਹਣਾ ਭੌਰੀਆਂ ਦਾ, ਆਪ ਵੀ ਸੋਹਣੀ ਆ। ਸੂਰਜ ਮਿਆਲਾਂ ਵਾਲੇ ਦੀ ਆ, ਗਰੰਟਡ, ਕੋਈ ਡੀਐਨਏ ਕਰਾ ਲੇ ਭਾਵੇਂ ਦੀ।
ਠੀਕ ਹੈ ਬਾਈ। ਠੀਕ ਹੈ, ਠੀਕ ਹੈ ਬਾਈ।
ਹਾਂ
ਤੇ ਉਹਦਾ ਮੰਨ ਲਓ ਵਿਚਾਰ ਤੁਸੀਂ ਕਰਨੀ ਹੋਈ ਆ ਸੇਲ ਹਨਾ।
ਹਾਂ ਜੀ ਹਾਂ, ਉਹ ਨੰਬਰ ਤੇ ਕੰਟੈਕਟ ਕਰ ਲੈਣ ਤੇ ਆਪਾਂ ਰੇਟ ਦੀ ਗੱਲ ਉਹਦੇ ਚ ਕਰ ਲਾਂਗੇ।
ਠੀਕ ਹੈ ਬਾਈ।
ਠੀਕ ਹੈ ਵੀਰੇ।
ਠੀਕ ਹੈ ਜੀ, ਠੀਕ ਹੈ।
ਹਾਂ
ਤੇ ਭਗਵਾਨ ਬਾਈ, ਜਿਵੇਂ ਇਹ ਤਾਂ ਗੱਲਬਾਤ ਆਪਣੇ ਬਛੇਰੇ ਬਾਰੇ ਹੋ ਗਈ ਤੇ ਘੋੜੀ ਬਾਰੇ ਹੋ ਗਈ, ਜਿਹੜੀ ਦੂਜੀ ਗੱਲਬਾਤ ਆ, ਜਿਵੇਂ ਮੈਂ ਭਰਾਵਾਂ ਨੂੰ ਦੱਸ ਕੇ ਹਟਿਆ ਵੀ ਆਪਾਂ ਸੈਕਿੰਡ ਪਾਰਟ ਦੇ ਵਿੱਚ ਜਿਹੜਾ ਪਹਿਲਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਨੇ, ਜਿਹੜਾ ਆਪਾਂ ਨੀਲੀ ਰਾਵੀ ਦਾ ਝੋਟਾ ਲਿਆਂਦਾ ਹਨਾ ਨਵਾਂ, ਤੇ ਉਹਦੇ ਬਾਰੇ ਆਪਾਂ ਗੱਲਬਾਤ ਭਰਾਵਾਂ ਦੇ ਨਾਲ ਅਗਲੀ ਵੀਡੀਓ ਦੇ ਵਿੱਚ ਕਰਦੇ ਆਂ ਤੇ ਪਾਰਟ ਸੈਕਿੰਡ ਦੇ ਵਿੱਚ।
ਹਾਂਜੀ ਹਾਂ, ਹਾਂਜੀ ਹਾਂਜੀ, ਧੰਨਵਾਦ ਜੀ। ਹਾਂਜੀ ਹਾਂ, ਇਹ ਹਾਂਜੀ ਹਾਂ, ਹਾਂਜੀ ਹਾਂ,
ਸੋ ਭਰਾਵਾਂ ਨਾਲ ਆਪਾਂ ਦੂਜਾ ਪਾਰਟ ਸ਼ੁਰੂ ਕਰਾਂਗੇ ਤੇ।
ਹਾਂਜੀ ਹਾਂ।